ਖੜੀ ਇੱਕ ਸਾਰ।
ਮੈਂ ਨਾ ਰਾਜੇ ਕੋਲ ਦੇਖਦਾ ਇੱਕ ਨੇ ਸੂਰਜਮੁਖੀ ਦਾ ਬੀਜ ਨਾ ਸਾਡਾ ਆਉਂਦਾ ਨਹੀਂ ਹੈਗਾ, ਉਹਦਾ ਹਾਈਬ੍ਰਿਡ ਦੂਆ
ਹਾਂਜੀ
ਹਾਂ, ਉਹ ਵੀ ਠੀਕ ਆ।
ਮੰਨਿਆ ਹੀ ਨਹੀਂ।
ਹਾਂ,
ਕਹਿੰਦੇ ਰੱਖ ਕੇ ਲਾ ਕੇ ਦੇਖੋ ਵੀ ਹੋਊਗਾ। ਮੈਂ ਕਿਹਾ ਦੋ ਸਿਆਟ ਲਾਉਣੇ ਸਾਲੇ, ਵੱਧ ਨਹੀਂ ਲਾਉਣੀ ਹੈਗੀ,
ਹਾਂਜੀ ਹਾਂਜੀ
ਹੂੰ
ਬਾਕੀ ਸਾਰੀ ਲਾ ਲਈ, ਦੋ ਸਿਆਟ ਲਾਏ ਜੀ। ਉਹ ਫੁੱਲ ਤਾਂ ਨਿਕਲੇ ਬਹੁਤ ਉਹਨੂੰ, ਕੋਈ ਇੰਨਾ ਕੁ, ਕੋਈ ਇੰਨਾ ਕੁ, ਇੰਨਾ ਕੁ, ਸਾਲੇ
ਹਾਂਜੀ ਹਾਂਜੀ।
ਹੂੰ
ਇੱਕ ਫੁੱਲ ਜਿਹਨੇ ਦਾਣੇ ਵੀ ਨਹੀਂ ਸਾਲੇ ਹੋਏ ਹੈਗੇ।
ਉਹੀ ਆ ਜੀ।
ਪਏ ਤੇ ਕੋਈ ਕਚੌਰੀਆਂ ਬਣਾਉਂਦਾ, ਕੋਈ ਪਕੌੜੇ ਬਣਾਉਂਦਾ, ਜੱਗੇ ਰਹੀ ਕਾਲੀਆਂ ਤੋਰੀਆਂ ਬਣਾਉਂਗੇ। ਵਾਹ ਜੀ ਵਾਹ, ਹੈ ਜੱਗੇ।
ਮਾਸੜ ਕਹਿੰਦਾ ਤੋਰੀਆਂ ਦੇਖ ਲੈਣੇ, ਮੈਂ ਕਿਹਾ ਚੱਲ ਫਿਰ।
ਉਹਦਾ ਚੱਲ ਠੀਕ ਆ, ਉਹ ਮੈਂ ਗੱਲ ਕਰਦਾ।
ਵਧੀਆ ਸਬਜ਼ੀ ਆ, ਹਰੀ ਸਬਜ਼ੀ ਆ ਨਾ,
ਆਹੋ, ਨਾਲੇ ਉਲਟੇ ਚੱਲਣਾ ਚਾਹੀਦਾ ਲੋਕਾਂ ਤੇ।
ਨਿਗਾਹ ਵੱਧਦੀ ਹਰੀ ਸਬਜ਼ੀ ਨਾਲ।
ਤੈਂ ਕਿਆ ਦੇਖਣਾ ਏ, ਕਬੂਤਰ ਰੱਖਣੇ ਤੇ ਉਹ ਮਾਸੜ।
ਲੋ ਬਾਈ, ਦਲਵੀਰ ਵਾਲੇ ਦਾ ਬਦਲ ਗਏ ਰੰਗ। ਹਾਂ, ਤੈਨੂੰ ਤਾਂ ਟੈਨਸ਼ਨ ਨਹੀਂ ਹੋਣੀ ਚਾਹੀਦੀ, ਤੇਰਾ ਮਸ਼ੀਨ ਆ ਜਾਣੀ ਸਿੱਧੀ ਟੌਰ ਗੱਲ ਉਹਦੇ ਤਿਆਰ ਖੜੀ ਹੈ ਵੀ ਜ਼ਿਆਦਾ।
ਹੂੰ ਉਹ ਦੇਖ ਮਾਸੜ,
ਉਹ ਤਾਂ ਪੱਕ ਰਿਹਾ ਧਾਨ ਤੇਰੇ ਜਿਹੜੀ ਉਹ ਤੱਗੀ ਨੂੰ ਕਹਿੰਦਾ ਜੀ, ਕਹਿੰਦਾ ਪੀਲੀ ਤੱਗੀ ਮੇਰੇ ਵੀ ਹੋਈ ਵੀ। ਹਾਂ, ਵੀ ਇਹ ਤਾਂ ਪੱਕਦੇ ਹੀ ਆ ਹੁਣ। ਆਹ ਇੱਧਰ ਸਾਰਿਆਂ ਦਾ ਰੰਗ ਜਿਹਾ ਬਦਲਦਾ ਜਾਂਦਾ।
ਆ ਤਾਂ ਐਂ ਲੱਗਦਾ ਜਿੱਕਣਾ ਹੁਣ ਅੱਜ ਵੱਢ ਲੈਣ ਨੂੰ ਤਾਂ ਔਰ ਮੂਰੇ ਮੂਰੇ, ਪਰ ਨਹੀਂ ਆ ਤਾਂ ਹੈਗੀ ਮਾਸੜ ਕਸਰ ਕੋਈ।
ਉਹ ਹੋ ਜਾਣੀ ਹੈ, ਕੱਢ ਦਿੰਦੇ ਨੇ 20 ਦਿਨ ਤੱਕ ਕੱਢ ਦਿੰਦੇ ਆਰਾਮ ਕਰ ਹੈ ਨਿਕਲ ਜਾਣੇ ਆ।
ਉਹ ਬਾਈ ਕਢਾ ਦੇ ਮਾਸੜ, ਕਢਾ ਦੇ 20 ਦਿਨ ਤਾਂ। ਕਾਲ ਜੀ ਕਿੱਦਾਂ ਮਾਸੜ?
ਵਧੀਆ, ਠੀਕ ਹੈ।
ਹਾਂ, ਅੱਜ ਦੀ ਕਿੱਕਣਾ ਨਿਸਰੀ ਆ,
ਮੈਂ ਜੀਰੀ ਉਹ ਆਪ ਦੇਖਦਾ ਵੀ ਵਿੰਗੀ ਟਿੱਡੀ ਚੀਜ਼ ਸੀ ਹੈ, ਤੱਗੀਆਂ ਤੱਗੀਆਂ ਨਸਰੀਆਂ ਆਹ ਸਾਈਡਾਂ ਹਲੇ ਖਾਸੀਆਂ ਖੜੀਆਂ, ਪਤਾ ਨਹੀਂ ਉਧਰ ਪਰਾਂ ਵੀ ਨਹੀਂ ਹੈਗੀਆਂ ਇੱਕ ਨੇ, ਉਹ ਦੇਖ ਤੱਗੀਆਂ ਕਣਾ ਪਈਆਂ।
ਆ ਸਾਈਡਾਂ ਹੀ ਨਿਸਰੀਆਂ। ਇਹ ਕਾ ਸੀਨ ਹੁੰਦਾ? ਮੈਂ ਕਹਿੰਦਾ ਇਹਦਾ ਐ ਹੋ ਸਕਦਾ ਮਾਸੜ ਵੀ ਕਿਹੜਾ ਸਾਈਡਾਂ ਹੁੰਦੀਆਂ, ਪਰ ਇਹ ਮਿੱਟੀ ਜ਼ਿਆਦਾ ਪਾ ਦਿੰਦੇ ਆ।
ਹਾਂ, ਨਾ ਨਾ, ਹੁਣ ਉਹ ਗੱਬੇ ਵੀ ਤਾਂ ਤੱਗੇ ਰਹਿ ਗਈਆਂ ਉਹਦੇ ਵਿਚਾਲੇ, ਐ ਤੱਗੀਆਂ ਰਹਿ ਗਈਆਂ।
ਉਹ ਦੇ ਹਾਂ, ਆ ਦੇ ਆ ਦੇ, ਇਹ ਕਿਆ ਸੀਨ ਆ?
ਪਤਾ ਨਹੀਂ ਕਿਆ ਸੀ ਨਾ ਹੁਣ ਇਹ ਖਾਸੇ ਆਲੇ ਦੁਆਲੇ ਨਿਸਰੀ ਨਹੀਂ ਹੈਗੀ।
ਇਹ ਤਾਂ ਐ ਵੀ ਨਹੀਂ ਹੈਗਾ ਵੀ ਘਰ ਦਾ ਵੀ ਆ।
ਹਾਂ, ਹੈ ਤਾਂ ਭੋਲੇ ਜਾਂ ਨਿਸਰੂਗੀ, 2-4 ਦਿਨ ਲਾਊਗੀ ਇਹ ਬਰਾਬਰ।
ਨਾ, ਇਹ ਬਰਾਬਰ ਨਿਸਰੀ ਜਾਂਦੀ ਹੈ, ਕਣਾ ਨਿਸਰੀ ਹੋਈ ਆ।
ਹਾਂ, ਬਰਾਬਰ ਨਿਸਰੀ ਜਾਈ, ਇੱਕ ਛਿੱਟਾ ਨਿਕਲੇ ਜਾਂ ਲੱਗੀ ਪਨੀਰੀ ਇੱਕ ਟਾਈਮ ਦੀ ਆ, ਇੱਕ ਟਾਈਮ ਲੱਗੀ ਵੀ ਆ।
ਹੂੰ ਮੈਂ ਤਾਂ ਬੂਟੇ ਖੁਰਚਦਾ ਤਾ, ਸੜਬੜ ਸੜਬੜ ਜੀ ਹੋਈ ਜਾਂਦੀ, ਮਿੱਟੀ ਆਉਣ ਲੱਗ ਗਈ ਨਾਲ।
ਅੱਛਾ ਅੱਛਾ, ਆਹੋ ਸਵੇਰ ਦਾ ਤਾਂ ਪੈਂਦਾ, ਹੁਣ ਤਾਂ ਗਿੱਲਾ ਕਰਤਾ ਹੁਣ ਇਹਨਾਂ ਥੱਲੇ।
ਹੂੰ ਹੁਣ ਮੇਰੀ ਸਲਾਹ ਬਣਦੀ ਹੈ ਵੀ ਝੱਟ ਪੱਟੇ ਕਰ ਦੇਵਾਂ,
ਆਹੋ, ਇਹ ਵੀ ਠੀਕ ਹੈ ਹੈਗੀ ਭਾਈ।
ਹਨਾ? ਹਾਂ ਹਾਂ,
ਆਹ ਝੱਟ ਪੱਟ ਵੀ ਮੀਂਹ ਦੇਖ ਕੇ ਕਰੀ ਹੁਣ।
ਆਹੋ, ਕੰਮੇ ਖਰਾਬ ਕਰਤਾ ਇਹਨਾਂ ਦਾ।
ਮੀਂਹ ਵਾਲਾ ਤਾਂ ਮੈਂ ਤਾਂ ਦੱਸਿਆ ਵੀ ਸੌਣ ਦੀ ਝੜੀ ਵਾਲਾ ਕੰਮ ਹੋਇਆ ਵਾ।
ਐਤਕੀ ਬਾਈ ਦੱਸਿਆ ਹੋਇਆ ਵੀ ਬਈ ਇੱਕਣ ਹੀ ਪੈਣਾ ਮੀਂਹ ਨਾ
ਹਾਂ, ਅਕਤੂਬਰ ਤੱਕ ਦੱਸਿਆ ਵਾ, ਕੱਲ ਬਾਈ ਨੇ ਮੈਸੇਜ ਭੇਜਿਆ ਮੈਨੂੰ, ਕਹਿੰਦਾ ਵੀ ਅਕਤੂਬਰ ਦੇ ਅੱਧ ਤੱਕ।
ਹਾਲੇ ਝੋਲੇ। ਹਾਂ, ਆਹੋ ਮਸਲਾ ਵਧੀਆ ਨਿਸਰੀ ਇਹਨਾਂ ਦੀ।
ਆਹੋ, ਮੈਂ ਤਾਂ ਨਹੀਂ ਕਹਿੰਦਾ ਵਧੀਆ ਲੱਗਦੀ, ਮੈਨੂੰ ਤਾਂ ਹੋਰ ਤਰ੍ਹਾਂ ਲੱਗਦੀ ਆ ਉਹ ਪਨੀਰੀ, ਪਹਿਲਾਂ ਦੇਖਣੇ ਹੋਰ ਤਰ੍ਹਾਂ ਕੁਝ ਲੱਗਦਾ ਇਹ।
ਹਾਂ ਹਾਂ, ਇਹ ਤਾਂ ਹੁਣ ਯਾਰ
ਵਿੰਗੇ ਟੇਢੇ ਜਿਹੇ ਛਿੱਟੇ ਹੀ ਹੋਰ ਤਰ੍ਹਾਂ ਦੇ ਹੋਏ ਵੇ ਇਹਦੇ।
ਉੱਚੀ ਨੀਵੀਂ ਜੀ ਉਹ ਨਿਸਰ ਸਾਰੀ ਆਈ।
ਨਿਸਰ ਤਾਂ ਸਾਰੀ ਆਈ ਹਲੇ ਬਾਈ ਜਦ।
ਆ ਦੇ ਆ ਚੱਕਰ ਪੈ ਜਾਣਾ ਇਹਨੂੰ।
ਹਾਂ, ਆਹੋ ਹੀ ਤਾਂ।
ਆ ਪੱਕ ਗਈ, ਉਹ ਹਜੇ ਆ ਪੱਕ ਗਈ, ਉਹ ਥੱਲੇ ਨੂੰ ਝੁਕੀ ਹੋਈ ਆ, ਉਹ ਨਿਸਰਦੀ ਹਜੇ।
ਇਹ ਦੇਖੋ ਬਾਈ, ਇਹ ਛਿੱਟੇ ਵਿੱਚ ਪੱਕ ਗਏ, ਇਹਦੇ ਨਾਲ ਉਹ ਪਰ ਇਹ ਗੱਦਰ ਫੜਿਆ ਵਿੱਚ ਵਿੱਚ, ਉਹ ਉਹਤੇ ਗਾਹਾਂ ਦਿਖਾ ਦਿੰਦਾ ਮੈਂ ਤੁਹਾਨੂੰ ਹੋਰ, ਉਹ ਪੱਕੀ ਪਈ ਹੈ ਸਾਰੀ, ਆਹ ਵੀ ਵਿੱਚ ਨਿਸਰਦੀ ਹੈ ਜੀਰੀ।
ਐਕਣਾ ਤਾਂ ਉਹ ਸਾਲ ਤੀ ਜਿਹੜੇ ਸਾਲ ਜੀਰੀ ਉੱਚੀ ਨੀਵੀਂ ਤੀ, ਹਨਾ?
ਹਾਂ, ਉਹ ਥਾਲ ਦੀ
ਪਰ ਐ ਇਹਦਾ ਫਰਕ ਹੈ, ਨਿਸਰ ਗਈ, ਉਹ ਨਿਸਰਦੀ ਨਹੀਂ ਤੀ।
ਯਾਰ ਨਿਸਰੀ ਬੇਕਾਰ ਹੈ ਨਾ, ਇਹਨਾਂ ਵਜਨ ਵਜਨ ਇਹ ਜੀ ਦੇਣਾ।
ਹਾਂ,
ਮੈਨੂੰ ਲੱਗਦਾ ਨਹੀਂ।
ਵਜਨ ਦਾ ਟਾਈਮ ਲੱਗੂ।
ਹੁਣ ਵਿੱਚ ਆਹ ਰੰਗ ਪੀਲਾ ਪੀਲਾ ਤੱਗੀਆਂ ਦਾ ਪੈਣ ਲੱਗ ਗਿਆ, ਵਿੱਚ ਹਲੇ ਬੂਝੇ ਨਿਸਰਦੇ ਆ।
ਆਹ ਹੁਣ ਦੇਖ ਮਾਸੜ, ਆ ਆਪਣੇ ਵਾਲੇ ਵਾਂਗੂ ਪੱਕ ਗਈ, ਉਹ ਵਿੱਚ ਵੀ ਆ। ਉਹ ਦੇਖ, ਉਹ ਦੇਖ।
ਉਹੀ ਹੈਗਾ। ਹੁਣ ਆਹ ਪੂਰੀ ਪੱਕੀ ਹੋਈ ਹੈ, ਉਹ ਨਾਲ ਨਿਸਰਦਾ, ਉਹ ਹਲੇ ਵਿੱਚ ਨਿਕਲਦੇ ਆ।
ਹਾਂ, ਆਪਣੇ ਵਾਲੇ ਵਾਂਗੂ ਪੱਕੀ ਹੋਈ ਆ। ਹੂੰ।
ਦੱਸ, ਗੱਲ ਤਾਂ ਸਹੀ ਆ, ਬਾਈ ਨੇ ਕਿਹਾ ਤਾਂ ਵੀ ਇੱਕਣਾ ਹੋ ਜਾ।
ਇਹ ਘਰ ਦਾ ਬੀਜ ਆ ਜੀ, 34.25 ਜਿਹੜਾ ਕਹਿੰਦੇ ਜੀ।
ਅੱਛਾ ਜੀ, ਅੱਛਾ ਜੀ,
ਹਾਂ ਜੀ,
ਇੱਕ ਇਹ ਕਹਿੰਦੇ ਜੀ ਘਰ ਦਾ ਬੀਜ ਰੱਖਿਆ ਨਹੀਂ ਜਾ ਸਕਦਾ ਆਪਣਾ,
ਅੱਛਾ ਜੀ।
ਇਹਨਾਂ ਨੇ ਬੀਜ ਕੇ ਦੇਖਿਆ ਜੀ,
ਜਿਹੜਾ ਹਾਈਬ੍ਰਿਡ ਹੈ। ਇਹਨਾਂ ਨੇ ਨੇਤਰਾਂ ਤਜਰਬਾ ਕਰਿਆ, ਤਜਰਬਾ ਕਿ ਇਹਨਾਂ ਨੇ ਸਾਰੀ ਉਹੀ ਲਾਈ ਵੀ ਹੈ।
ਨਹੀਂ ਫਿਰ ਉਹ ਛਿੱਟੇ ਵੱਧ ਘੱਟ ਨਿਕਲੇ ਜੀ ਇਹਦੇ।
ਆਹ ਛਿੱਟੇ ਆਹ ਹੁਣ ਦੇਖੋ ਜੀ ਪੱਕ ਗਈ, ਵਿੱਚ ਹਲੇ ਨਿਸਰਦੀ ਹੈ।
ਹਾਂ, ਵਿੱਚ ਹਰੀ ਪਈ ਆ। ਹਾਂ ਹਾਂ,
ਵਿੱਚ ਜੇ ਭਗੋਲੇ ਚ ਜੀ।
ਇਹ ਫਿਰ ਗੱਲ ਨਹੀਂ ਮੰਨਣੀ,
ਤੇ ਤਾਂ ਹੀ ਕਾਮਯਾਬ ਨਹੀਂ ਹੈਗਾ ਜੀ।
ਹਾਂ ਜੀ।
ਤਾਂ ਹੀ ਕਾਮਯਾਬ ਨਹੀਂ। ਫਿਰ ਉੱਚੀ ਨੀਵੀਂ ਹੋ ਕੇ ਨਿਸਰੀ ਹੈ ਨਾ, ਸਾਰਾ ਖੇਤ ਲੱਗੇ ਦਿਖਦਾ। ਹੁਣ ਆਹ ਚੀਜ਼ ਆਈ ਲੱਗੀ ਵੀ 27.25 ਲੱਗੀ ਵੀ ਹੈ,
ਖੇਤ ਉਰੇ ਦਿਖਦਾ ਹੋਊ।
ਹੂੰ।
ਹੁਣ ਪੱਧਰੀ ਤਾਂ ਖੜੀ ਹੈ ਇੱਕ ਸਾਰ।
ਮੈਂ ਨਾ ਰਾਜੇ ਕੋਲ ਦੇਖਿਆ ਤਾਂ ਇੱਕ ਨੇ ਸੂਰਜਮੁਖੀ ਦਾ ਬੀਜ ਨਾ ਸਾਡਾ ਆਉਂਦਾ ਨਹੀਂ ਹੈਗਾ, ਉਹਦਾ ਵੀ ਹਾਈਬ੍ਰਿਡ ਬੀਜ ਆ।
ਹਾਂਜੀ
ਹਾਂ, ਉਹ ਵੀ ਠੀਕ ਆ।
ਮੰਨਿਆ ਹੀ ਨਹੀਂ, ਕਹਿੰਦੇ ਰੱਖ ਕੇ ਲਾ ਕੇ ਦੇਖੋ ਵੀ ਹੋਊਗਾ।
ਹਾਂ
ਮੈਂ ਕਿਹਾ ਦੋ ਸਿਆਟ ਲਾਉਣੇ ਸਾਲੇ, ਵੱਧ ਨਹੀਂ ਲਾਉਣੀ ਹੈਗੀ,
ਹਾਂਜੀ ਹਾਂਜੀ
ਹੂੰ
ਬਾਕੀ ਸਾਰੀ ਲਾ ਲਈ, ਦੋ ਸਿਆਟ ਲਾਈ ਜੀ। ਉਹ ਫੁੱਲ ਤਾਂ ਨਿਕਲੇ ਬਹੁਤ ਉਹਨੂੰ, ਕੋਈ ਇੰਨਾ ਕੁ, ਕੋਈ ਇੰਨਾ ਕੁ, ਇੰਨਾ ਕੁ, ਸਾਲੇ
ਹਾਂਜੀ ਹਾਂਜੀ।
ਹੂੰ
ਇੱਕ ਫੁੱਲ ਜਿਹਨੂੰ ਦਾਣੇ ਵੀ ਨਹੀਂ ਸਾਲੇ ਹੋਏ ਹੈਗੇ।
ਉਹੀ ਆ ਜੀ ਇੱਕ
ਪੱਕ ਵੀ ਗਿਆ ਨਾਲ ਫੁੱਲੇ ਬਹੁਤ, 10 ਫੁੱਲ ਨਿਕਲੇ ਹੁਣ ਘੱਟ ਦੇ ਘੱਟ ਸਾਨੂੰ।
ਹਾਂ, ਜਿਹਨੂੰ 10 ਫੁੱਲ ਨਿਕਲੋ ਖਰਾਬ ਹੈ, ਜਿਹਨੂੰ ਇੱਕ ਫੁੱਲ ਉਹ ਠੀਕ ਹੈ।
ਅੱਛਾ ਜੀ। ਹਾਂ ਹਾਂ, ਇੱਕ ਫੁੱਲ ਨਿਕਲਿਆ ਨਹੀਂ ਹੈਗਾ ਇਸ ਸੂਰਜਮੁਖੀ ਨੂੰ।
ਹਾਂ, ਘਰ ਦਾ ਬੀਜ ਰੱਖ ਨਹੀਂ ਹੁੰਦਾ ਜੀ,
ਠੀਕ ਹੈ ਜੀ।
ਹਾਂ ਹਾਂ, ਹਾਈਬ੍ਰਿਡ ਕੋਈ ਵੀ ਰੱਖ ਹੁੰਦਾ ਜੀ।
ਹਾਈਬ੍ਰਿਡ ਨਹੀਂ ਰੱਖ ਹੁੰਦਾ ਕੋਈ ਵੀ।
ਹਾਈਬ੍ਰਿਡ ਵਿੱਚ ਕੋਈ ਨਹੀਂ ਰੱਖ ਹੁੰਦਾ।
ਇਹ ਤਾਂ ਐਤਕੀ ਇਹਨਾਂ ਨੇ ਤਜਰਬਾ ਹੀ ਕਰਿਆ ਬਾਈ,
ਨਹੀਂ ਤਜਰਬਾ,
ਨਹੀਂ,
ਤਜਰਬਾ ਇੰਨੇ ਕਿੱਲੇ ਚ ਨਹੀਂ ਨਾ ਚਾਹੀਦਾ।
ਹਾਂ ਸਾਰੀ ਖੇਤੀ ਹੋਵੇ ਫਿਰ।
ਥੋੜਾ ਬਹੁਤਾ ਕਰ, ਥੋੜਾ ਬਹੁਤਾ ਕਰ ਲਵੇ।
ਹਾਂਜੀ, ਵਿੱਘਾ ਦੋ ਵਿੱਘੇ ਕਰ ਲਵੇ।
ਹਾਂ, ਵਿੱਘੇ ਦੋ ਵਿੱਘੇ ਹੋਣਾ ਚਾਹੀਦਾ ਵੀ ਇਹਦੇ ਵੇ ਕਰ ਲੈਂਦੇ।
ਹਾਂ, ਜਿਕਣਾ ਖੱਤੀ ਇਹਦੇ ਪਰੇ ਕਰ ਲੈਂਦੇ। ਹਾਂ,
ਆਉਂਦਾ ਨਹੀਂ ਬੀਜ, ਲੋਟ ਨਹੀਂ ਆਉਂਦਾ ਜੀ।
ਇੱਕ ਇਹ ਜਿਹੜੀ ਸਵਾ ਇਹ ਹੈ 34.25, 34.25 ਨਿਸਰ ਦੀ, ਚਲੋ ਇੱਕ ਨੇ ਬੂਝੇ ਉੱਚੇ ਨੀਵੇਂ ਜਿਹੇ ਹੋ ਗਏ,
ਇੱਕਣੇ ਨਿਸਰ ਦੀ ਆਇਓ ਆ, ਪਰ ਐ ਨਹੀਂ ਹੁੰਦਾ ਹੈਗਾ ਜਿਕਣਾ ਪੱਕ ਗਈ।
ਪਰ ਇਹ ਜ਼ਿਆਦਾ ਹੋ ਗਈ।
ਨਹੀਂ, ਕੱਚੀ ਹੈ ਵਿੱਚ ਜੀ,
ਹਾਂ, ਵਿੱਚ ਕੱਚੀ ਹੈ, ਵਿੱਚ ਕਬੂਲੇ ਚ ਵੀ ਹੈ।
ਵਿੱਚ ਭੁੱਲ ਜਾ।
ਇਹ ਥੋੜਾ ਜਿਹਾ ਕੰਮ ਖਰਾਬ ਹੋ ਗਿਆ।
ਸਾਰੀ ਉਹਨਾਂ ਦੇ ਉਧਰ ਚੋਈ ਚ ਵੀ ਇੱਕ ਨੇ ਆ।
ਅੱਛਾ ਜੀ।
ਹਾਂ ਜੀ,
ਹਾਈਬ੍ਰਿਡ ਬੀਜ ਦਾ ਆਹੀ ਕੁਛ ਆ।
ਇੱਕ ਆ ਦੁੱਲੇ ਵਾਲੇ ਵੀ ਸਾਲੀ ਦੋ ਤਿੰਨ ਵਾਰ ਵਢਾ ਲਏ ਮੈਂ, ਪਤਾ ਨਹੀਂ ਸਾਲੀ 1509 ਹੈ, 1509 ਬਾਸਮਤੀ।
ਇਹ ਕਿਹੜੇ ਜੀ ਬਾਸਮਤੀ ਹੈ?
ਇਹ ਸਾਲੇ ਝੰਡਾ ਰੋਕ ਨਹੀਂ ਹਟਦਾ, ਝੰਡਾ ਰੋਕ ਨਹੀਂ ਹਟਦਾ ਨਿਕਲਣ ਦੇ।
ਹਾਂ, ਇਹ ਸਾਡੇ ਬਾਅਦ ਲੱਗੀ ਨਿਸਰਿਆ ਜੀ। ਝੰਡਾ ਰੋਗ ਤਾਂ ਸਾਡੇ ਵੀ ਹੈਗਾ ਤਾਂ ਜੀ, ਆਪੇ ਖਤਮ ਹੋ ਗਿਆ ਹੁਣ।
ਅੱਛਾ,
ਜਿਹੜਾ ਹੈਗਾ ਤਾਂ ਨਾ ਉਹ ਕਹਿੰਦੇ ਵੜ ਦੋ ਵਿੱਚ, ਸਾਨੂੰ ਕਈ ਕਮੈਂਟ ਆਏ ਤੇ ਵੀਡੀਓ 'ਚ, ਪਰ ਉਹਨੂੰ ਬਿਮਾਰੀ ਜੀ ਪੈ ਕੇ ਆਵੇ ਸੁੱਕੀ ਗਿਆ ਉਹ।
ਅੱਜ ਤਾਂ ਦੋ ਵਾਰ ਵੜਤਾ ਸਾਲਾ, ਦੋ ਵਾਰ ਕਢਾਇਆ ਜੀ ਮੈਂ ਬਿੱਟੂ ਜੀ ਭਈਏ ਤੇ।
ਅੱਛਾ ਜੀ, ਠੀਕ ਹੈ ਜੀ।
ਹੁਣ ਸਾਲੇ ਫੇਰ ਦੇਖਣ ਲੱਗ ਗਏ ਡੱਕੇ ਜਿਹੇ ਸਾਲੇ।
ਇਹ ਨਿਸਰ ਵੀ ਆਈ ਸੱਤ ਲੱਗੀ ਬਾਅਦ ਚ, ਹਲੇ ਸਾਡੇ ਵਾਲ ਨਿਕਲੇ।
ਇਹ ਤਾਂ ਬਹੁਤ ਟਾਈਮ ਬਾਅਦ ਲੱਗੀ ਆ।
1500 ਦਾ ਟਾਈਮ ਘੱਟ ਲੈਂਦੀ ਹੈ ਟਾਈਮ ਆ, 26 ਨਾਲੋਂ ਘੱਟ ਲੈਂਦੀ ਹੈ ਤਾਂ ਜੀ।
ਹਾਂ, ਅੱਛਾ ਜੀ,
ਹਾਂ, ਬਾਸਮਤੀ ਆਈ ਹੈ, 26 ਨਾਲੋਂ ਘੱਟ ਲੈਂਦੀ ਹੈ।
ਇਹ ਤਾਂ ਪਹਿਲਾਂ ਲੱਗੀ ਬਹੁਤ ਲੇਟ ਆ।
ਬਾਕੀ ਹੈ।
ਹਾਂ ਹਾਂ,
ਹਾਂ, ਬਹੁਤ ਲੇਟ ਲੱਗੀ ਹੈ
ਇਹ ਤਾਂ ਮੱਕੀ ਦੀ ਉਰੇ।
ਉਹ ਮੱਕੀ ਚਾਰ ਸਭ ਦੇ ਬਾਅਦ ਲੱਗੀ
ਮੱਕੀ ਦੀ।
ਹਾਂ ਹਾਂ, ਸਭ ਤੇ ਬਾਅਦ।
ਮੱਕੀ ਚਾਰ ਕੇ ਲਾਈ, ਮੱਕੀ ਚਾਰ ਕੇ ਲਾਈ ਆ।
ਹਾਂਜੀ ਹਾਂ
ਬਾਕੀ ਆਹ ਮੀਂਹ ਆ, ਚਲੋ ਸਾਡੇ ਤਾਂ ਥੋੜਾ ਜਿਹਾ ਹੱਕ ਵਿੱਚ ਜੇ ਅਸੀਂ ਕਿਸੇ ਵੀ ਠੰਡ ਕਰੀ ਵੀ ਹੈ ਨਾ, ਸਾਡੇ ਜੀਰੇ ਰੁਕੇ ਵੀਆਂ।
ਹਾਂ। ਹੂੰ। ਸਾਡੇ ਅਸੀਂ ਤਾਂ ਕਹਿੰਦੇ ਆਪ ਇਹੋ ਜਿਹਾ ਮੌਸਮ ਰਹੇ ਮਾਸਾ ਨੂੰ ਰੋਜ਼ ਹੀ ਫਰਕ ਪੈਂਦਾ ਜਾਂਦਾ।
ਅੱਛਾ, ਫਰਕ ਤਾਂ ਹੁਣ ਇੱਥੇ ਤੇ ਦੇਖੋ, ਉਹ ਦਿਖਦਾ ਖੇਤ ਚਮਕਦਾ ਪੀਲੇ ਰੰਗ ਦਾ।
ਹਾਂ ਹਾਂ ਹਾਂ, ਉਹ ਦਿਖਦਾ।
ਉਰੇ ਤੇ ਬਾਈ ਆਪਣਾ ਇਕੱਲਾ ਹੀ ਗੱਭੇ ਦਿਖਣ ਲੱਗ ਗਿਆ।
ਕੱਲ ਮੈਂ ਸਵੇਰੇ ਗਿਆ ਤਾਂ ਅੱਜ ਵੀ ਮਾਰ ਕੇ ਆਉਣਾ ਗੇੜਾ।
ਉਹ ਦੇਖੋ, ਉਹ ਪੀਲੇ ਰੰਗ ਜਿਹੜਾ ਖੇਤ ਆਪਣਾ ਦਿਖਦਾ ਹੈ ਵੀ ਫਰਕ ਤਕਰੀਬਨ ਅੱਜ 3 ਦਿਨ ਹੋ ਗਏ ਨੂੰ ਉਧਰ ਨੂੰ, ਫੇਰ ਕੱਲ ਦਾ ਅੱਗੇ ਨਾ ਕੁਛ ਤਾਂ ਕੋਈ ਬਣ ਜਾਣਾ।
ਹੂੰ। ਦੁਪਹਿਰੇ ਜਿਹਨੂੰ ਮਾਰ ਕੇ ਆਉਣਾ ਗੇੜਾ ਉੱਥੇ।
ਹਾਂ, ਵੀ ਇੱਧਰ ਤੋਰੀਆਂ ਭਾਈ ਇੱਥੇ ਵੀ ਲੱਗੀਆਂ ਹੋਈਆਂ।
ਆ ਬੰਦਾ
ਤੋਰੀਆਂ ਵਾਲਿਆਂ ਨੇ ਨੱਕ ਬੁੱਲ ਮਾਰਦੇ ਹੁਣ ਬਹੁਤ, ਕੋਈ ਨਹੀਂ ਚੱਕਦਾ ਹੈਗਾ ਨਾ ਕੋਈ ਘੀਆ ਲੈਂਦਾ ਨਾ।
ਆਦੇ ਲੱਗਣ ਲੱਗ ਗਿਆ ਹੁਣ ਤਾਂ ਮਾਸੜ।
ਅੱਗੇ ਜਾਂ ਘੀਆ 80 ਰੁਪਏ ਦੀ ਨਾ ਜਿਆਦੋ ਕਰਦਾ ਇਹਦੇ।
ਹੂੰ। ਆ ਵੀ ਮਾਸੜ 460 ਆ।
ਆ ਵੀ 460 ਦਿਖਦੀ ਆ ਇਹ
ਹੂੰ। ਆ ਜੀਰੀ ਦੇਖ ਲੈ, ਕਾਦ ਲੱਗੀ ਸੀ, ਕਾਦ ਨਿਸਰੇ ਆਈ।
400।
ਇਹ ਕਿਆ ਮਾਸੜ, ਇਤਨੀ ਦੀ ਉਹ ਬਹੁਤ ਹੀ ਇਹ ਕਿਆ ਹੁੰਦੀ ਨਰਮ।
ਨਰਮ ਸੀ ਪਨੀਰੀ ਇਹ, ਸਹੀ ਟਾਈਮ ਤੇ ਲੱਗੀ ਦੀ ਬਾਈ ਇਹ।
ਹੂੰ।
ਆਪਣੇ ਥੋੜ੍ਹੀਆਂ ਜਿਹੀਆਂ ਗੇਤੀਆਂ ਲੱਗ ਗਈਆਂ, ਪੱਕ ਗਈ ਤੇ ਇਹਨੇ ਠੀਕ ਰਹਿਣਾ।
ਆਹ ਟਾਈਮ ਹੈ, ਆ ਬੈਸਟ ਹੈ ਨਾ। ਇਹ ਜਾਊਗੀ 5-6 ਤਰੀਕ ਤੱਕ।
ਹਾਂ,
ਬਹੁਤ ਵਧੀਆ ਆ ਦੇ, ਇੱਕ ਸਾਰ ਖੜੀ ਹੈ।
ਇੱਕ ਸਾਰ ਖੜੀ ਹੈ ਕੋਈ ਬੂਟਾ।
460 ਦਾ ਹੀ ਆ ਮਾਸੜ, 460 ਇੱਕ ਸਾਰੇ ਖੜਦੀ ਆ।
ਹਾਂ, ਅੱਛਾ, ਆਪਣੇ ਥੋੜਾ ਜਿਹਾ ਪੱਤਾ ਵੀ ਵੱਧਦਾ ਉੱਪਰ, ਇਹਨਾਂ ਦੇ ਪੱਤਾ ਪੁੱਤਾ ਨਹੀਂ ਨਾ ਬਹੁਤਾ ਨਾ ਉੱਪਰ ਹੈਗਾ, ਛਿੱਟਾ ਹੀ ਨਿਕਲਿਆ ਉੱਪਰ ਨੂੰ।
ਹੂੰ। ਹਾਂ,
ਪਰ ਆਹ ਚੀਜ਼ ਖਰਾਬ ਕਰਦੇ ਨੇ ਜਿਹੜਾ ਹੁਣ ਆਹ ਪਾਣੀ ਜਾਂ ਖੜਾ ਹੀ ਰਹਿਣਾ ਸਾਰੀ ਦਿਹਾੜੀ ਛਿੱਟਿਆਂ ਦੇ ਵਿੱਚ, ਇਹ ਨਾ ਹੁਣ ਇੱਕ ਨਹੀਂ ਰਹਿਣਾ।
ਖੜਾ ਹੀ ਰਹਿਣਾ ਉੱਪਰ ਇਹਨੇ, ਇਹ ਥੋੜਾ ਜਿਹਾ ਕੰਮ।
ਸਵੇਰ ਦੀ ਭੂਰ ਜੀ ਪੈ ਰਹੀ ਹੈ।
ਆ ਇੱਧਰ ਆ ਗਈ ਦੂਈ।
ਆਹ ਹੈ ਭਾਈ 1509, ਇਹ ਸੱਤੇ ਬਾਅਦ ਲੱਗੀ ਹੈ।
ਬਹੁਤ ਬਾਅਦ ਇੱਥੇ ਮੱਕੀ ਦਿਖਾਇਆ ਕਰਦੇ ਤੇ ਬਾਈ ਅਸੀਂ।
ਮੱਕੀ ਦਿਖਾਇਆ ਕਰਦੇ ਤੁਹਾਨੂੰ ਅਸੀਂ ਉਰੇ ਵੀ ਝੰਡਾ ਰੋਗ ਚਲੋ ਇਹਨੂੰ ਵੀ ਹੈਗਾ ਤਾਂ।
ਹਾਂ ਹੈਗਾ ਤਾਂ।
ਆਪਣੀ 11 21 ਹੈ ਸਾਡੀ ਹਲੇ ਨਿਸਰੀ ਨਹੀਂ ਹੈਗੀ।
ਆ ਦੇਖ ਲੈ ਮਾਸੜ, ਵਿੱਚ ਵਿੱਚ ਝੰਡਾ ਰੋਗ ਜਿਹੜਾ ਕਿੱਥੇ ਖੜਾ ਜਾ ਕੇ।
ਬਹੁਤ ਹੋਇਆ ਵਿੱਚ ਵਢਾ ਲਿਆ ਕਹਿੰਦੇ ਦੋ ਵਾਰ ਤਲੇ ਭਈਏ ਨੇ ਵੱਢ ਲਿਆ।
ਹਾਂ।
ਵੀ ਇਹ ਚੀਜ਼ਾਂ ਤੇ ਨਾ ਜਿਹੜੀ ਲੋਟ ਨਹੀਂ ਆਉਂਦੀ, ਫਿਰ ਅਸੀਂ ਪਾਪੂਲਰ ਲਾ ਦਿੰਦੇ ਆ, ਦੁਖੀ ਹੋ ਕੇ ਵੀ ਛੱਡ।
ਹੂੰ। ਛੱਡ ਵੀ ਕਿਆ ਉੱਥੇ ਬੂਟੇ ਜੋ ਮਰਜੀ ਆ, ਬਿੰਗਾ ਤੇ ਢਿੰਗਾ ਉਹਨੂੰ ਵਿਕ ਜਾਣਾ।
ਹਾਂ, ਖਰਚਾ ਹੀ ਆ ਫਿਰ। ਹਾਂ, ਖਰਚੇ ਤੇ ਫਿਰ ਅਸੀਂ ਚੱਲਦੇ ਚੱਲਦੇ ਲਾ ਦਿੰਦੇ ਆ।
ਬਾਕੀ ਹਾਂ ਬਾਕੀ ਕੋਈ ਨੀ, ਦਿਖਾਉਂਦੇ ਆ ਬਈ ਤੁਹਾਨੂੰ। ਪਰ ਉਹਦਾ ਜਾਣਾ ਮਾਸੜ ਆਪਾਂ ਨੇ ਅੱਜ।
ਚੱਲ ਠੀਕ ਆ, ਕੋਈ ਨਹੀਂ, ਦੇਖ ਆਉਂਦੇ ਵੀ।
ਠੀਕ ਆ। ਲੋ ਜੀ ਜੱਗਿਆ,
ਨਹੀਂ ਤਾਂ ਦਲਵੀਰ ਦਿਖਦੀ ਭਾਈ, ਊਂ ਤਾਂ ਦਿਖਦੇ ਨਹੀਂ।
ਆ ਏਡੇ ਏਡੀਆਂ ਸਾਲੀ ਦਿਖੂਗੀ ਨਹੀਂ ਹਜੇ, ਤੇਰੀ ਲੱਤ ਜਿੱਡੀ ਆ ਇਹ
ਇਹ ਤਾਂ ਜ਼ਿਆਦਾ ਹੀ ਬੜੀ ਆ ਕੁਛ।
ਹੈ ਮਾਸੜ।
ਮਾਸੜ ਤੇ ਪਾਣੀ ਜ਼ਿਆਦਾ ਪਾਤਾ ਫੇਲਮਾ।
ਲੋ ਬਾਈ, ਮੀਂਹ ਪਏ ਤੇ ਕੋਈ ਕਚੌਰੀਆਂ ਬਣਾਉਂਦਾ, ਕੋਈ ਪਕੌੜੇ ਬਣਾਉਂਦਾ, ਜੱਗੇ ਰਹੀ ਕਾਲੀਆਂ ਤੋਰੀਆਂ ਬਣਾਉਂਗੇ। ਵਾਹ ਜੀ ਵਾਹ, ਹੈ ਜੱਗੇ।
ਮਾਸੜ ਕਹਿੰਦਾ ਤੋਰੀਆਂ ਦੇਖ ਲੈਣੇ, ਮੈਂ ਕਿਹਾ ਚੱਲ ਫਿਰ।
ਉਹਦਾ ਚੱਲ ਠੀਕ ਆ, ਉਹ ਮੈਂ ਗੱਲ ਕਰਦਾ।
ਉਹ ਵਧੀਆ ਸਬਜ਼ੀ ਆ ਹਰੀ ਸਬਜ਼ੀ ਦੇ ਨਾ
ਆਹੋ, ਨਾਲੇ ਉਲਟੇ ਚੱਲਣਾ ਚਾਹੀਦਾ ਲੋਕਾਂ ਤੇ।
ਨਿਗਾਹ ਵੱਧਦੀ ਹਰੀ ਸਬਜ਼ੀ ਨਾਲ।
ਤੈਂ ਕਿਆ ਦੇਖਣਾ ਏ, ਕਬੂਤਰ ਰੱਖਣੇ ਤੇ ਉਹ ਮਾਸੜ ਤੈਂ ਕਬੂਤਰ ਰੱਖਣੇ, ਕਹਿੰਦਾ ਨਿਗਾਹ ਵੱਧਦੀ ਆ।
ਵੀ ਉੱਪਰ ਉੜਦਾ ਦੇਖਣਾ। ਉਹ ਹਰੀ ਸਬਜ਼ੀ
ਨਾ ਨਾ, ਨਿਗਾਹ ਜਾਂਦੀ ਫਿਰ ਕਬੂਤਰ ਹੀ ਰੱਖਣ ਦਾ, ਨਿਗਾਹ ਡਾਊਨ ਕਰਾਉਣੀ ਆਪਣੀ। ਹਾਂ,
ਮਾਸੜ ਫੇਰ ਤੂੰ ਵੀ ਖਾਇਆ ਕਰ।
ਮੈਂ ਤਾਂ ਖਾਂਦਾ
ਮਾਸੜ ਖਾਂਦਾ ਹੈ, ਤਾਂ ਹੀ ਲਾਈ ਆ।
ਹੂੰ। ਕਈ ਵਾਰ ਮਾਸੜ ਤੈਨੂੰ ਉਹ ਕਈ ਵਾਰ ਓਕੇ ਨਹੀਂ ਦਿਖਦਾ ਇਹਨੂੰ ਫੋਨ 'ਚ।
ਉਹ ਤਾਂ ਹੀ ਲਾਈ ਆ। ਨਹੀਂ ਨਹੀਂ ਦਿਖਦਾ, ਓਕੇ ਸਭ ਕੁਝ ਦਿਖਦਾ ਸੀ।
ਹੂੰ।
ਉਹ ਬੌਂਦਲ ਜਾਂਦਾ ਬਸ।
ਬੌਂਦਲ ਜਾਂਦਾ ਇਹ, ਹੋਰ ਕੁਛ।
ਬੰਦਲ ਜਾਂਦਾ ਜਾ ਵੀ ਫੜ।
ਉੱਧਰ ਦੇਖਦੇ ਆ ਹੁਣ ਚੱਲ
ਚੱਲ ਆ ਜਾ ਉਧਰ ਵਾਲੀ ਫਿਰ।
ਕਿੱਧਰ
ਉਹ ਉੱਥੇ ਲੱਗਿਆ ਮੈਂ ਇਹਦਾ ਹੀਲਾ ਕਰਦੇ ਆ ਹੁਣ।
ਪਰਲੇ ਮੋਟਰ ਪਰ।
ਅਚਾਰ ਪਾਉਣਾ ਹੈ?
ਲੈ ਹੁਣ ਸਬਜ਼ੀ ਜਿਹੜੀ ਤੇ ਚਾਰ ਦਿਨ ਫਰਿੱਜ ਰਹਿਣੀ।
ਬੜੀ ਤਾਂ ਪੱਕੀ ਆ, ਤਿੰਨੇ ਹੋਈਆਂ।
ਸਾਗ ਵਾਲਾ ਕੰਮ ਬੜੀ ਪੱਕੀ ਆ, ਬੜੀ ਤਾਂ ਗੇਟ ਦੇ ਚੱਲ ਬੰਨ ਲੈ ਜਾ ਕੋਲ।
ਖਬਰੇ ਵੱਡੇ ਤੇ ਕਿਆ ਪਤਾ ਕਿਆ ਨਿਕਲੇ ਹੋਵੇ।
ਹਾਂ, ਖਬਰੇ ਹੋਰੇ ਕੋ ਨਿਕਲ,
ਕਿਵੇਂ ਲਗਾ ਲਿਆ।
ਖਬਰੇ ਹੋਰੇ ਕੋ ਨਿਕਲਿਆ ਵੇ।
ਲੈ ਬਾਈ, ਉਹ ਮੋਟਰ ਪਰ ਤੇ ਵੀ ਤਰਾ ਲਈ ਇਹਨੂੰ ਥੋੜਾ ਜਿਹਾ।
ਤੜਾ ਲਿਓ, ਤੜਾ ਲਿਓ, ਫਿਰ ਆਇਓ ਮੁੜ ਕੇ।
ਹਾਂ, ਮੈਂ ਤਾਂ ਕਹਿੰਦਾ ਵੀ ਸ਼ੁਕਰ ਲੇਖੇ ਲੱਗੀ, ਨਹੀਂ ਤਾਂ ਕੋਈ ਪੁੱਛਦਾ ਨਹੀਂ ਤੋਰੀਆਂ ਸਾਡੇ ਦਾ।
ਹਾਂ ਹੂੰ।
ਲੱਗੇ ਬਾਈ, ਆਉਂਦਾ ਜਾਂਦਾ ਤੋੜ ਲਿਆ ਕਰ ਇੱਥੇ ਹਾਂ ਤੈਨੂੰ ਦੇ ਦਿੱਤੀ ਫੇਰ ਹੁਣ।
ਬੈਠ ਤੂੰ ਵੀ ਹੁਣ। ਹੈਂ ਨਾ ਅਸੀਂ ਆਏ ਮੁੜ ਕੇ, ਉਹ ਇੱਥੇ ਹੀ ਖੜੀ
ਨਾ ਚਲੋ। ਫਿਰ ਜਗ੍ਹਾ ਕਹਿੰਦਾ ਛੱਡੀ ਪਿੱਛੇ, ਪਿੱਛੇ ਨੂੰ ਬਹਿ ਜਾ। ਲੋ ਬਾਈ, ਉਹ ਆ ਤੋਰੀਆਂ, ਇਹ ਬੰਦੇ ਗਏ ਉੱਥੇ। ਲੋ ਜੀ, ਟੁੱਟੀਆਂ ਵੀ ਮਿਲ ਗਈਆਂ।
ਇਹਨਾਂ ਨੇ ਖਿੱਚ ਲਿਆ, ਆਪੇ ਆ ਗਿਆ, ਜਾਣ ਦੀ ਲੋੜ ਨਹੀਂ ਪਈ।
ਆ
ਇਹਨਾਂ ਨੇ ਖਿੱਚ ਲਿਆ, ਇਹਨਾਂ ਨੇ ਖਿੱਚ ਲਿਆ।
ਮਾਸੜ, ਤੈਨੂੰ ਬਣਾਉਣ ਵੀ ਲਾ ਲੈਣਾ ਇਹਨੇ।
ਆ ਚੱਚੀਆਂ ਹੈ ਬਣਾਉਣ ਲੱਗ ਗਿਆ, ਫਿਰ ਮਹਿੰਗੇ ਪੈਣੇ ਅਸੀਂ।
ਆ ਜਾ ਫਿਰ, ਆ ਜਾ।
ਲੋ ਬਾਈ, ਰਾਹਾਂ ਦਾ ਬਹੁਤ ਬੁਰਾ ਹਾਲ ਆ। ਆਹ ਦੇਖੋ ਬਾਈ, ਜਿੱਥਾਂ ਪਾਈਪ ਲਾਈਨ ਦਬੀ ਤੀ, ਇਹ ਸੁੱਕ ਜਾਵੇ ਫਿਰ ਬੰਨਦੇ ਆ, ਬਾਗੇ ਲੋਡ ਕਰਦੇ ਆ। ਸਾਰੇ ਰਾਹ ਦਾ ਹੀ ਨਾਸ ਵੱਜਿਆ ਪਿਆ।
ਲੋ ਬਾਈ, ਦਲਵੀਰ ਵਾਲੇ ਦਾ ਬਦਲ ਗਏ ਰੰਗ। ਹਾਂ, ਤੈਨੂੰ ਤਾਂ ਟੈਨਸ਼ਨ ਨਹੀਂ ਹੋਣੀ ਚਾਹੀਦੀ, ਤੇਰਾ ਮਸ਼ੀਨ ਆ ਜਾਣੀ ਸਿੱਧੀ ਟੌਰ ਗੱਲ ਉਹਦੇ ਤਿਆਰ ਖੜੀ ਐ ਵੀ ਜ਼ਿਆਦਾ।
ਉਹ ਦੇਖ ਮਾਸੜ,
ਉਹ ਤਾਂ ਪੱਕ ਰਿਹਾ ਤਾਂ ਤੇਰੇ ਜਿਹੜੀ ਉਹ ਤੱਗੀ ਨੂੰ ਕਹਿੰਦਾ ਜੀ, ਕਹਿੰਦਾ ਪੀਲੀ ਤੱਗੀ ਮੇਰੇ ਵੀ ਹੋਈ ਵੀ ਹਾਂ ਵੀ ਇਹ ਤਾਂ ਪੱਕਦੇ ਹੀ ਆ। ਆਹ ਇੱਧਰ ਸਾਰਿਆਂ ਦਾ ਰੰਗ ਜਿਹਾ ਬਦਲਦਾ ਜਾਂਦਾ।
ਆ ਤਾਂ ਐਂ ਲੱਗਦਾ ਜਿੱਕਣਾ ਉਹਨੂੰ ਅੱਜ ਵੱਢ ਲੈਣ ਨੂੰ ਤਾਂ ਔਰ ਮੂਰੇ ਮੂਰੇ, ਪਰ ਨਹੀਂ, ਆ ਤਾਂ ਹੈਗੀ ਮਾਸੜ ਇਹ ਕਸਰ।
ਉਹ ਹੋ ਜਾਣੀ ਐ, ਕੱਢ ਦਿੰਦੇ ਨੇ 20 ਦਿਨ ਤੱਕ ਕੱਢ ਦਿੰਦੇ ਆਰਾਮ ਨਾਲ।
ਉਹ ਬਾਈ ਕਢਾ ਦੇ ਮਾਸੜ, ਕਢਾ ਦੇ 20 ਦਿਨ ਤਾਂ।
ਹੈਂ ਨਿਕਲ ਜਾਣੇ ਆ। ਆਹ ਇੱਧਰ ਵਾਲੀ ਵੀ ਵਧੀਆ ਖੜੀ ਹੈ ਜੀ, ਇਹਦੀ ਚੀਜ਼ ਨਹੀਂ ਖੜੀ ਹੈ, ਪਰ ਪੱਕੀ ਬਹੁਤ ਛੇਤੀ ਹੈ ਜਿਹੜੇ ਹਿਸਾਬ ਨਾਲ ਸਾਡੇ ਵੀ ਤਾਂ ਬੀਜ ਇਹ ਲੱਗੇ ਹੋਏ ਆ।
ਇਹ ਬਾਈ ਹੁਣ ਗਾਂ ਤੇ ਅਕਲ ਆ ਗਈ ਵੀ 7301 ਆ ਜਿਹੜੀ, ਇਹ ਪਹਿਲੀ ਤੋਂ ਬਾਅਦ ਲਾਓ,
ਹਾਂ, ਜਾਨ ਨਹੀਂ ਖੜਦੇ ਨਾ ਹੈਗੇ।
ਜਦ ਪੈਰ ਭਖੇ ਪਏ ਹੁੰਦੇ ਆ ਕਰੀ ਜਾ।
ਆਹ ਦੇ ਲਾ ਹੁਣ ਮੀਂਹ ਪੈਂਦਾ ਦਾ ਆ ਕਹੀ ਧੁੱਪਾਂ ਨਿਕਲੀ ਹੈ, ਖੜਨੇ ਹੁੰਦਾ ਧੁੱਪਾਂ ਦੇ ਵਿੱਚ, ਫੂਕਦੀ ਜਾਂਦੀ ਹੈ ਧੁੱਪਾਂ।
ਤਾਂ ਹੁਣ ਧੁੱਪ ਦੇਖ ਲਾ, ਧੁੱਪ ਦੇਖ ਲਾ। ਕੋਈ ਕੁਛ ਕਹੀ ਜਾਓ, ਪਰ ਉਹ ਉਹਦੇ ਵਾਲਾ ਕੰਮ ਨਹੀਂ ਹੈ ਇਹਦਾ, ਇਸ 21 ਵਾਲਾ
ਯਾਰ ਨਹੀਂ, ਵਜਨ ਤਾਂ ਹੈਗਾ ਛਿੱਟੇ 'ਚ, ਵਜਨ ਹੈਗਾ ਛਿੱਟੇ ਜੀ ਦੇ ਤੇਰਾ ਠੀਕ ਹੈ।
ਹੈਗਾ।
ਕੱਢ ਦੇਣੇ ਇਹਨਾਂ ਨੇ ਤੇਰੇ 15-20 ਦਿਨ ਕੱਢ ਦੇਣੇ, 10 ਤਰੀਕ ਦਾ ਹੋ ਗਈ ਯਾਰ, ਪਹਿਲੀ ਲਿਆ ਦੇਣੀ ਆ, ਤੂੰ ਟੈਨਸ਼ਨ ਨਾ ਲੈ।
ਜਦ ਹਾਂ 6 ਹੋ ਗਈ ਅੱਜ, ਲਿਆ ਲੈਣੀ ਆਪਾਂ ਨੇ।
ਹਾਂ 7 ਹੋ ਗਈ ਅੱਜ।
ਦੇਖ ਮਾਸੜ, ਜਦ ਕੋਈ ਬੱਲ ਬਹੁਤ ਖਾਲੀ ਦਿਖਦੀ ਸੀ ਹਨਾ, ਇਹ ਟਾਈਮ ਹੀ ਹੁੰਦਾ ਦੇਖ ਲਾ ਹੁਣ ਵੀ ਐਂ ਲੱਗਦਾ ਵੀ ਹੋਏ ਨਹੀਂ।
ਹਾਂ, ਕੁਛ ਨਹੀਂ ਦੇਖਣਾ ਹੈਗਾ ਹੁਣ। ਆਹ ਹੌਲੀ ਹੌਲੀ ਪੱਤਾ ਦੇਖ ਰੰਗ ਲੱਗ ਗਿਆ ਬਦਲਣ, ਇਹਨੇ 10 ਕੁ ਦਿਨ ਚ ਇਹਨੇ ਵੀ ਥੱਲੇ ਹੋ ਜਾਣਾ, ਛਿੱਟਾ ਦੇਖਣ ਲੱਗ ਜਾਣਾ, ਫੇਰ ਪੱਕਣੀ ਅਸਲੀ।
ਹਾਂ ਚਿੱਟਾ
ਚਲੋ ਵਧੀਆ ਸੌਂਕਾ ਚੜ ਕੇ ਪੱਕੇ।
ਹੋਰ ਮੈਂ ਤਾਂ
ਇਹ ਵੀ ਤੇਰੇ ਜਿਹੜੇ ਹੋ ਪਿੱਛੇ ਫੁੱਟਦੇ ਤੇ ਛੋਟੇ ਛੋਟੇ ਇਹਨਾਂ ਵੀ ਹੋ ਜਾਣਾ।
ਇਹਨਾਂ ਪਤਾ ਸਪਰੇਅ ਵੱਜ ਗਈ ਸੀ ਮੇਰੇ ਤੇ।
ਠੀਕ ਆ ਜੀ, ਵਧੀਆ। ਉਹ ਬੀਜ ਮੈਨੂੰ ਤੇਰਾ ਗਲਤ ਲੱਗਦਾ ਜਿਹੜਾ ਕਹਿੰਦਾ 4000 ਕੁਛ ਕਿੰਨਾ ਉਹ
4003 ਪਤਾ ਨਹੀਂ ਇੱਕ।
4003, ਇਹ ਉਹਦੇ ਮੰਗਣ ਦਾ ਨਿਸਰ ਦਾ
ਹਾਂ
34.25 ਮੰਗਣ ਉੱਚਾ ਨੀਵਾਂ ਹੋਇਆ ਫਿਰਦਾ ਗਾ।
ਹੈ ਤਾਂ ਹਾਈਬ੍ਰਿਡ ਹੀ ਹੈ ਇਹ।
ਨਹੀਂ ਸਾਗਰ ਭੁਲੇਖਾ ਤੈਨੂੰ
ਹਾਂ, ਉਹ ਮੈਂ ਪਰਾਂ ਦੇਖਿਆ ਨੱਕੇ ਕੋਲ ਕਰਕੇ ਆਹ ਦੇਖਦਾ ਹੁਣ ਯਾਰ, ਆਹ ਨਿਸਰਨੇ ਨੂੰ ਖੜਾ ਹਲਿਆ, ਉਹ ਨਿਸਰਿਆ ਵਾ ਵਿੱਚ ਆਹ।
ਆ ਦੇਖ। ਹੁਣ ਇਹਦਾ ਹੁਣ ਆਪਾਂ ਨੇ ਵੀਡੀਓ ਤੋਂ ਪਹਿਲਾਂ ਵੀ ਦਿਖਾਇਆ ਸਰਬਜੀਤ ਨੇ ਵੀ ਤਾਂ ਆਉਣਾ।
ਹਾਂ, ਉਹ ਬਈ 34.25 ਵਾਲਾ ਹੀ ਕੰਮ ਹੈ ਉਹਦੇ, ਕਿਹੜੇ 418 ਆਹ ਹੈ ਤੇਰਾ 4000
ਇਹ ਊਂ ਪੱਤਾ ਮੋਟਾ ਜਿਹਾ ਇਹਦਾ, ਜਿਕਣਾ ਉਹਦਾ ਹੁੰਦਾ ਤਾਂ 201 ਦਾ।
ਪੱਤਾ ਹੀ ਮੋਟਾ ਇੱਕ ਨੇ 468 ਦਾ ਵੀ ਹਜੇ ਜਾ, ਯਾਨੀ ਉਹਨਾਂ ਪੱਧਰਾ ਨਹੀਂ ਖੇਤ ਹੈਗਾ।
ਉਂਗ ਭੋਲੇ ਜੇ ਜਾਈ ਹੋਈ ਕਰਦੇ ਆ ਭੋਲੇ ਜਾਉਂ ਤਾਂ ਆ ਦੇ।
ਹਾਂ, ਸਾਰੀ ਕਬੋਲੇ ਚ ਚਾਈ ਵੀ ਹੈ ਤਕਰੀਬਨ, ਇਹ ਆਹ ਚੀਜ਼ਾਂ ਸਾਰੀਆਂ ਪੱਕਣੇ।
ਮੈਂ ਕਹਣਾ ਬਸ ਨੇ ਮੇਰੇ ਨਾਲੇ ਵੱਢ ਲੈਣੀ ਮੇਰੇ, ਮੈਂ ਕਹੀ ਮੈਂ ਕੱਲਾ ਨਹੀਂ ਹੈਗਾ ਕਹਿੰਦਾ।
ਹਾਂ, ਐਸਾ ਪੱਕਣੇ ਵਾਲੇ ਹੈ, ਉਹ ਦਿਖਾਓ ਪੱਕਣੇ ਵਾਲੀ ਫੜੀ ਹੈ।
ਉਹ ਤੇ ਉਹ ਵੀ ਪੱਕ ਗਈ।
ਮੈਂ ਉਹ ਵੀ ਦਿਖਾਉਂਦਾ, ਸਾਰੇ ਪੱਕ ਗਈ ਆ। ਬਾਈ ਪਿੰਡ ਰੌਤਾ ਹੈ।
ਇਹ ਆ ਬਾਈ, ਇੱਕ ਬਾਈ ਪੁੱਛਦਾ ਤਾਂ ਬਾਈ ਵੀ ਰੌਤਾ ਕਿਆ ਏ ਹੈ।
ਹਾਂ,
ਇਹ ਬਾਈ ਪਿੰਡ ਦਾ ਨਾਮ ਆ ਰੌਤਾ,
ਉਹ ਬਾਈ ਇਹ ਬੂਟਿਆਂ ਦੇ ਉੱਲੇ ਨਾ ਭਾਅ ਵਾਲਾ, ਭਾਅ ਦੇ ਵਿੱਚ 2 ਕਿੱਲਿਆਂ ਦਾ ਫਰਕ ਗੱਲ, ਇਹ ਨਾ 5-7 ਘਰ ਬਣੇ ਹੋਏ ਆ।
ਆ ਰੌਤਾ ਬਾਈ।
ਇਹਦਾ ਪਿੰਡ ਦਾ ਨਾਂ ਰੱਖਤਾ ਰੌਤਾ, ਵੀ ਕੋਈ ਹਿਸਾਬ ਕਿਤਾਬ ਜਾਂ ਨਹੀਂ ਹੈਗਾ। ਇਹਦੀ ਜਿੱਕਣਾ ਪੰਚਾਇਤ ਅਲੱਗ ਹੈ, ਸੱਚ ਲੱਗ ਗਿਆ, ਇਹ ਭੌਵਾਲ ਦੇ ਗੱਲ ਜੁੜ ਜਾਣੀ ਚਾਹੀਦੀ ਜਿੱਕਣ 2 ਕਿੱਲਿਆਂ ਬਾਰੇ, ਪਰ ਇਹਦੀ ਪੰਚਾਇਤ ਭੈਣੀ ਗੱਲ ਹੈ।
ਹਾਂ, ਇਹ ਭੈਣੀ ਨਾਲ ਆ।
ਭੈਣੀ ਉਰੇ ਤੇ ਮੈਂ ਕਹਿੰਦਾ ਹੁਣ 30 ਕਿੱਲਿਆਂ ਪਰ ਭੈਣੀ ਸਾਡਾ ਪਿੰਡ ਮਾਲਾ ਆਉਣਾ, ਫਿਰ ਉਹ ਟੱਪ ਗਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਦੇ ਲੈ ਭੈਣੀ ਗੱਲ ਜੋੜਿਆ ਵਾ ਇਹ ਵੀ ਕਿਹਾ ਸਿਸਟਮ ਹੈ।
ਇਹ ਪਤਾ ਨਹੀਂ ਕਿਹੜੇ ਕਿਆ ਹਿਸਾਬ ਨਾਲ ਛੱਡਿਆ ਵਾ ਰੌਤਾ ਫਿਰ। ਫਿਰ ਐਂ ਵੀ ਤਾਂ ਹੋਣਾ ਚਾਹੀਦਾ ਮਾਸੜਾ, ਹੁਣ ਸਾਡੀ ਜਿਹੜੀ ਜ਼ਮੀਨ ਅੱਧੀ ਭੈਣੀ ਚ ਆ, ਅੱਧੀ ਮਾਲਾ ਚ ਆ, ਫਿਰ ਇਹਦੇ ਵੀ ਤਾਂ ਨੌ ਭੈਣੀ ਚੜਨਾ ਚਾਹੀਦਾ ਵਾ।
ਹਾਂ ਹਾਂ ਹਾਂ, ਰੌਤਾਂ 'ਚ ਮੇਰੇ ਬੰਨੇ ਜਿਹਾ ਉਲਟ ਰਹਿ ਗਿਆ।
ਇਹਦਾ ਨੌ ਇਹ ਹੈਗੀ ਆ ਰੌਤਾਂ ਚ, ਇਹ ਰੌਤਾਂ ਦੀ ਲੱਗ ਕਢਾਉਣੀ ਪੈਂਦੀ ਫਰਦ।
ਅੱਛਾ, ਬਾਕੀ ਆਹ ਭਾਈ ਸਾਡੇ ਫਸਲ ਨਜ਼ਾਰੇ ਵਾਲੀ ਹੈ, ਜਿਹੜੇ ਟਾਈਮ ਰੇਟ ਆ ਹੁਣ, ਪਰ ਇਸ ਟਾਈਮ ਤਾਂ ਅਸੀਂ ਦੱਸ ਸਕਦੇ ਵੀ ਰੇਟ ਹੈਗਾ, ਵਧੀਆ ਚੀਜ਼ ਆ। ਦੇਖੋ ਵਿੱਚ ਵੀ ਕੁਝ ਬੀਜਿਆ ਹੈਗਾ, ਫਿਰ ਵੀ ਨਾ ਫਸਲ ਜਿੰਨਾ ਕੰਮ ਦੇ ਜਾਣਾ।
ਜਿਕਣਾ ਬਾਈ ਕੋਈ ਬਾਹਰ ਬੂਰ ਚਲੇ ਜਾਂਦਾ ਸਾਡੇ, ਕੋਈ ਹੁੰਦੇ ਆ ਵੀ ਠੇਕੇ ਪਰ ਨਹੀਂ ਦੇਣੀ, ਉਹ ਆ ਵੀ ਬੰਦਾ ਬਾਹਰੇ ਗਿਆ ਹੋਇਆ, ਇਹ ਇੱਕਣਾ ਹੀ ਆ।
ਹਾਂ ਹਾਂ,
ਸਾਨੂੰ ਜੇ ਅਸੀਂ ਧਾਨ ਲਾਏ ਸਾਨੂੰ ਬਹੁਤ ਸੁੱਖ ਦਿੱਤਾ ਇਹਨੇ, ਅਸੀਂ ਇੱਥੇ ਬੈਠਦੇ ਤੇ ਇੱਥੇ ਖੜਦੇ ਤੇ।
ਨਹੀਂ ਨਹੀਂ ਠੀਕ ਹੈ।
ਹਾਂ
ਇੱਕ ਨਾ ਚਲੋ ਆਪਣੇ ਬੰਦੇ ਨੂੰ ਜੇ ਦੇ ਵੀ ਗਿਆ ਠੀਕ ਹੈ।
ਹਾਂ,
ਹੁਣ ਜਿਹੜਾ ਆਪਾਂ ਉੱਪਰੇ ਬੰਦੇ ਦੇ ਜੇ ਫਿਲਹਾਲ ਛੱਡਦਾ ਵੀ ਨਹੀਂ ਹੈਗਾ, ਤੇਰੇ ਸਾਹਮਣੇ ਬਹੁਤ ਔਖੇ ਆਪਾਂ ਨੇ ਛਡਾਈ, ਉੱਥੇ ਬੂਟੇ ਲਾ ਕੇ ਆਏ ਤੇ ਬਾਈ ਦੇ।
ਛੱਡਦਾ ਵੀ ਨਹੀਂ ਹੈਗਾ। ਹਾਂ, ਅਗਲਾ ਦੇਖ ਹੁਣ ਮਾਸੜ ਗੱਲ ਕਿਆ ਹੈ, ਅਗਲਾ ਕਹਿ ਦਿੰਦਾ ਹੈ ਵੀ ਹੁਣ ਲਾ ਦੋ 5 ਸਾਲ ਤੱਕ ਗੇੜਾ ਗੂੜਾ ਵੱਜੇ ਜਾਣਾ ਜਾਂ ਪਟਾ ਦੂੰਗੇ।
ਹਾਂ, ਹੁਣ ਅਸੀਂ ਉਹ ਬਾਈ ਨੂੰ ਇਹੀ ਕਿਹਾ ਤਾਂ ਵੀ ਬੂਟੇ ਲਾ ਦਿੰਦੇ ਆ, ਉਹ ਕਹਿੰਦਾ ਖੇਤ ਮਹਾ ਬਹੀ ਜਾਣਾ, ਖੇਤ ਤਾਂ ਹੋ ਜਾਣਾ ਐ ਕਰਕੇ ਵੀ ਚੱਲ ਐਂ ਕਰ।
ਹਾਂ, ਜੇ ਗੱਲ ਬਾਈ ਪਾਣੀ ਪੂਣੀ ਦੀ, ਪਾਣੀ ਪੂਣੀ ਦੇ ਅਗਲਾ ਐਂ ਕਹਿ ਦਿੰਦਾ ਵੀ ਕਿਸੇ ਨੂੰ ਕਹਿ ਦਿੰਦਾ ਵੀ ਕਣਕ ਬੀਜ ਲਈ ਤੂੰ, ਪਾਣੀ ਲਾਈ ਜਾਈ ਮੇਰੇ, ਉਹ ਜੋ ਵੀ ਲਾਈ ਜਾਈ ਆਪਣਾ।
ਹਾਂ ਯਾਰ ਹੁਣ ਅਸੀਂ ਫ੍ਰੀ ਖੇਤ ਦੇ ਦੇਣਾ, ਪਾਣੀ ਧਾਣੀ ਇੱਕ ਵਾਰ ਲੱਗ ਜਾਂਦਾ, ਇੱਕ ਵਾਰ ਜੜ ਫੜ ਲਈ, ਹੁਣ ਇਹਨੂੰ ਲੋੜ ਨਹੀਂ ਪਾਣੀ ਦੀ।
ਹੁਣ ਨਹੀਂ ਲੋੜ ਹੈ, ਹੁਣ ਕਾਹਤੇ ਇੱਥੇ ਧੁੱਪੇ ਨਹੀਂ ਆਉਂਦੀ ਥੱਲੇ।
ਹਾਂ, ਧੁੱਪੇ ਨਹੀਂ ਆਉਂਦੀ ਹੈਗੀ, ਨਾ ਧਰਤੀ ਸੁੱਕਣ ਦਿੰਦਾ ਇਹ।
ਹਾਂ,
ਆ ਤਾਂ ਮੀਂਹ ਘੱਟ ਪਏ ਨੇ ਤਾਂ ਬੂਟੇ ਨੇ ਚਾਵਲ ਨਾਲ ਬਹੁਤ ਆ।
ਬਹੁਤ ਚਾਵਲ ਆ। ਇੱਕ ਐਤਕੀ ਦੇਖ ਲੈ ਬੇਲ ਹਰੇਕ ਪਾਸੇ, ਉੱਥੇ ਦੇਖਿਆ ਮਾਸੜ ਇੱਥੇ ਨਦੀ ਟੁੱਟੀ ਦੀ ਕਿੱਕਣਾ ਬੇਲ ਤੀ, ਆਹ ਦੇਖ ਲੈ ਉਰੇ ਕਿੱਕਣਾ ਬੇਲ ਇਹ ਸਾਲੇ
ਹਾਂ ਹਾਂ ਹਾਂ, ਆਹ ਬੇਲ ਉਰੇ ਆ, ਇੰਨਾ ਸਬਰ ਵੀ ਇਹ ਬੂਟੇ ਨੂੰ ਨੀ ਚੜੀ ਹੈ। ਜਦ ਬੂਟੇ ਨੂੰ ਚੜ੍ਹਦੀ ਮੈਂ ਤੁਹਾਨੂੰ ਦਿਖਾਈ ਹੈ ਵੀ ਮਾਲਾ ਰੇਡੀਓ ਦੇ ਵਿੱਚ ਵੀਡੀਓ ਚ ਪਾਇਆ ਵਾ ਆਪਾਂ ਨੇ, ਦਿਖਾਊਂਗਾ ਤੁਹਾਨੂੰ ਜੱਗੇ ਚੜੀ ਬੂਟਿਆਂ ਵਗਤੇ ਵੀ ਕੋਈ ਨਹੀਂ ਛੱਡਦੀ ਹੈਗੀ, ਤਾਂ ਬੂਟੇ ਨੂੰ ਘੁੱਟ ਲੈਂਦੀ ਆ। ਹੁਣ ਆਹ ਵੇਲ ਚੜਨ ਲੱਗ ਗਈ, ਕਿਉਂ ਜੇ ਤਾਂ ਬੰਦਾ ਕੋਈ ਗੌਰ ਕਰਨ ਵਾਲਾ ਹੋਏ ਤਾਂ ਕਰ ਜੂਗਾ, ਨਹੀਂ ਨਾ ਇੱਥੇ ਆਏ ਵਿੱਚ ਵੜ ਜਾਣਾ ਇਹਦੇ ਵੀ, ਇਹ ਬੂਟਾ ਸੁਕਾ ਦੇਣਾ। ਆ ਦੇਖੋ ਕਿਹੜੇ ਹਿਸਾਬ ਨਾਲ ਚੜ੍ਹਦੀ ਜਾਂਦੀ ਯਾਰ, ਇੱਕ ਨਹੀਂ ਵੇਲ ਪਤਾ ਨਹੀਂ ਕਿੰਨੀਆਂ ਗੁੱਛਾ ਬਣਦਾ ਜਾਂਦਾ। ਇਹ ਆਹ ਕੁਛ ਹੈ ਜਿਹੜਾ ਇਹ ਆਪਾਂ ਫਸਲ ਨਹੀਂ ਬੀਜਦੇ ਨਾ, ਫਿਰ ਛੰਗਾਈ ਨਹੀਂ ਹੁੰਦੀ ਇਹਦੀ। ਨਾ ਛੰਗਾਈ ਹੋਣ ਕਰਕੇ ਬੂਟਾ ਹੋਰ ਵੀ ਵੱਧ ਚੱਲਦਾ ਹੈ। ਫਸਲ ਕਰਕੇ ਅਸੀਂ ਛਾਂਗ ਦਿੰਦੇ ਆ, ਉਹਦੇ ਕਾ ਬੂਟਾ ਵਧੀ ਜਾਂਦਾ, ਥੱਲੇ ਫੁੱਲ ਘੱਟ ਹੈ।
ਹੁਣ ਮੇਰੇ ਜਿਹੜੇ ਸਾਈਡ ਪਰ ਅੱਜ ਮੈਂ ਛਾਂਗਣੇ ਤੇ ਉਹ ਕਾਤੇ ਉਹ ਮਸ਼ੀਨਾਂ ਦੇ ਨੇੜੇ ਲੱਗਣੀ ਵੱਢਣੇ ਟਾਈਮ।
ਹਾਂ ਠੀਕ ਹੈ।
ਇੱਕ ਊਂ ਮਾਸਾ ਸੜਕ ਵੱਲ ਨੂੰ ਆ ਗਏ ਹੁਣ ਗੰਨੇ ਗੁੰਨੇ ਟਰੈਲੀ ਅਗਲੇ ਨੇ ਹੁਣ ਚੱਲ ਪੈਣਾ ਕੰਮ ਧਾਨਾ ਧੂਨਾ ਦਾ।
ਨਹੀਂ ਨਹੀਂ ਠੀਕ ਹੈ, ਹਾਂ
ਕਿਆ ਫਾਇਦਾ ਅਗਲੇ ਦੇ ਵਿੱਢ ਵਾਲੇ ਪੱਲੇ ਪਾੜੂਗਾ।
ਉਹ ਨਹੀਂ। ਹੁਣ ਆਹ ਦੇਖ ਤੇਰੇ ਸਾਹਮਣੇ ਹੀ ਹੈ, ਸਾਰੀ ਪਹੀ ਦੇ ਵਿੱਚ ਹੈ ਤਕਰੀਬਨ।
ਹਾਂ ਇੱਥੇ ਨੂੰ ਨਾ। ਹਾਂ
ਜੇ ਦੋ ਗੱਠੇ ਦੀ ਪਹੀ ਹੈ ਤਾਂ ਹਾਂ ਸਾਰੀ ਬਾਹਰ ਨਿਕਲੀ ਵੀ ਲੈਣ, ਫਿਰ ਔਖਾ ਹੋ ਜਾਂਦਾ। ਹੁਣ ਇੱਥੇ ਮਸ਼ੀਨ ਕਿੱਥੇ ਲੱਗ ਜੂ ਉੱਪਰ?
ਕਿੱਥੇ ਲੱਗ ਜੂਗੀ।
ਮਸ਼ੀਨ ਉੱਚੀ ਹੋਣ ਨਾਲ ਟਰੈਕਟਰ ਥੱਲੇ ਲੰਘ ਜਾਂਦਾ। ਵੀ ਇਹਦੀ ਛੰਗਾਈ ਹੋਣੀ ਚਾਹੀਦੀ ਤਕਰੀਬਨ ਹੁਣ।
ਇਹਦੇ ਬੂਟੇ ਹੁਣ ਸਾਰੇ ਆਏ ਹੋ ਗਏ ਮੂਹਰੇ ਨੂੰ ਇੱਧਰ ਨੂੰ।
ਇੱਕ ਇਹ ਲਾਈਨ ਬਾਹਰ ਨੂੰ ਧੱਕ ਦਿਓ ਅੰਦਰਲੇ ਬੂਟਿਆਂ ਨੇ, ਕੀ ਇੱਧਰ ਨਹੀਂ ਹੈਗਾ, ਇੱਧਰ ਖਾਲੀ ਜਗ੍ਹਾ ਹੈ, ਖਾਲੀ ਵਾਲੇ ਪਾਸੇ ਚੱਲ ਪਏ ਬੂਟੇ ਸਾਰੇ।
ਹਾਂ ਖਾਲੀ ਆ ਉਹ ਤੋਂ ਹੈ ਬਾਈ।
ਬਾਕੀ ਉਹ ਆਪਣੀ ਮੋਟਰ ਦਿਖਦੀ ਜ਼ੋਰ ਤੇ, ਉਹ ਫਾਰਮ ਦਿਖਦਾ ਨੇਤਰ ਮੈਂ।
ਉਹ ਆ ਗਿਆ ਫਾਰਮ ਬਾਈ।
ਆਹ ਮੋਟਰ ਆਪਣੀ ਇੱਥੇ।
ਮੈਂ ਕਿਹਾ ਮੈਨੂੰ ਇੱਕੇ ਦਿਨ ਦਾ ਕੰਮ ਲੱਗਦਾ। ਲੋ ਜੀ ਪਹੁੰਚ ਗਏ ਮੋਟਰ ਪਰ। ਇਹ ਆ ਬਾਈ ਆਪਣੀ 468। ਠੀਕ ਆ, ਆਪਾਂ ਨੇ ਤੈਨੂੰ ਮਾਸੜ ਵਾਲੀ ਦਿਖਾਈ ਤੀ, ਉਹ ਇੰਨੀ ਪੱਕੀ ਹੋਈ ਤੀ। ਮਾਰ ਘੱਬ ਨਾ ਤੇਰੇ ਨਾਲੇ ਆ।
ਨਹੀਂ ਮੈਨੂੰ ਘਾਬਣ ਤੈਨੂੰ ਮੈਨੂੰ ਆਇਆ ਵੀ ਤੇਰੇ ਰਸਤਾ ਨਾ
ਤਾਂ ਬਣਾਉਂਗੇ ਰਾਹ ਤੇਰਾ ਵੀ।
ਤੈਂ ਨੇ ਘਾਬਣ ਆਪਾਂ ਦੇ ਬਈਏ ਟੋਲਣੇ ਪੈਣੇ, ਹੋਰ ਕੁਛ ਨਹੀਂ ਹੈਗਾ ਬਸ।
ਆ ਦੇ
ਨਹੀਂ ਬਹੁਤ ਫਰਕ ਹੈ, ਪਰ ਇਹਨਾਂ ਲਿਆ ਨਹੀਂ ਜਿਹੜੀ ਆਪਾਂ ਪਹਿਲੀ ਤੇ ਚੱਲਦੇ ਨਾ, ਪਹਿਲੀ ਤਾਂ ਆ ਜਾਣੀ ਹੈ।
ਮੈਨੂੰ ਪਹਿਲੀ ਆ ਜਾਵੇ ਤਾਂ ਸਭ ਤੋਂ ਵਧੀਆ ਯਾਰ। ਫਿਰ ਤਾਂ ਮੈਂ ਇੱਕੇ ਦਿਨ ਬਣਾ ਦਵਾਂ
ਤੇ ਉਹਦੇ ਨਾਲ ਤਾਂ ਜਾਣੀ ਹੈ ਵੱਧ ਹੈ, ਪਰ ਕੱਢਦੇ ਨਹੀਂ ਨਾ, ਪਹਿਲੀ ਲਿਆ ਦੇਣੀ ਹੈ।
ਇਹਨੂੰ ਤਾਂ ਮੈਂ ਦੇਖਦਾ ਹੀ, ਮੈਂ ਉੱਧਰ ਦੇਖੀ ਜਾਂਦਾ।
ਆ ਹੁਣ ਪੱਕੀ ਹੋ ਪਈ ਹੈ ਇਹਨੂੰ ਕੀ ਹੋਇਆ। ਪਰ ਜਿਹੜੇ ਇਹ ਥੱਲੇ ਆ ਨਾ ਨੇ ਆ ਦੇਖੀ ਨਾ ਸਾਰੇ ਭਰੇ ਆ।
ਇਹ ਟਾਈਮ ਲਾਉਂਗੇ। ਇੱਕ ਬੀਜ ਦੀ ਆਏ ਆ ਮੈਂ ਬਾਈ, ਪਹਿਲਾਂ ਵੀ ਦੇਖੀ ਸੀ ਆਪਣੇ ਲਾਈ ਹੋਈ ਸੀ ਉਰੇ ਕਿਸੇ ਨੇ। ਇਹ ਆਹ ਚੀਜ਼ ਇਹਦੀ ਹਰੀ ਰਹਿੰਦੀ ਹੈ, ਉਹਦੇ ਕਰਕੇ ਜਿੰਨਾ ਟਾਈਮ ਮਰਜ਼ੀ ਖੜਾ ਲੈ ਇਹਨੂੰ।
ਅੱਛਾ ਮੈਂ ਸੁਣਿਆ ਕਹਿੰਦੇ ਪੱਕੇ ਕਰਨ ਲੱਗ ਜਾਂਦਾ।
ਹਾਂ ਐਨ ਐਨ ਦਾ ਪੱਕਣਾ ਬਸ, ਆਹ ਸਾਲਾ ਹਰਾ ਹੀ ਹੁੰਦਾ।
ਅੱਛਾ
ਇਹਦੀ ਪਰਾਲੀ ਵੀ ਬਹੁਤ ਲੰਬੀ ਹੁੰਦੀ ਹੈ, ਪਰ ਐਤਕੀ ਪਤਾ ਨਹੀਂ ਕਿਆ ਸੀਨ ਹੋਇਆ ਇਹਦਾ।
ਫੇਰ ਤਾਂ ਠੀਕ ਹੈ, ਫੇਰ ਤਾਂ ਖੜਾ। ਤੇਰੇ ਨਹੀਂ ਵਧਿਆ ਹੈਗਾ, ਸਾਡੇ ਤਾਂ ਬਥੇਰੀ ਲੰਬੀ ਹੈ ਪਰਾਲੀ।
ਮੈਂ ਫਿਰ ਰੇਹ ਨਹੀਂ ਨਾ ਪਾਇਆ ਖਾਸ,
ਆ ਹੁਣ ਤੇਰੇ ਲੱਕ ਲੱਕ ਆ ਧਾਨ, ਸਾਡੇ ਤਾਂ ਅੱਗੇ ਵੀ ਗਲ ਗਲ ਨੂੰ
ਮੈਂ ਰੇਹ ਰੂ ਨਹੀਂ ਪਾਇਆ ਮਾਸੜ ਉਹਦੇ।
ਚਾਹੀਦੀ ਦਰਮਿਆਨੀ ਜੋ ਯਾਰ।
ਹਾਂ ਮੈਂ 1.5 ਪੌਣੇ ਕੁ ਦੋ ਦੋ ਥੈਲੇ ਪਾਏ ਬਸ।
ਪਰ ਇੱਧਰ ਮੈਨੂੰ ਨਾ ਆਪਣੇ ਧਾਨ ਹੋਰ ਤਰ੍ਹਾਂ ਲੱਗੀ ਜਾਂਦੇ, ਜਦ ਤੇ ਮੈਂ ਬੰਗਿਆਂ ਕੰਨੀ ਜਾ ਕੇ ਆਇਆ, ਉੱਧਰ ਬੂਝਾ ਬਹੁਤ ਮਾਰਿਆ ਬਾਈ ਜੀ ਨੇ।
ਉੱਧਰ ਬਾਈ ਲਾਉਂਦੇ ਵੀ ਮਾਸੜ ਦੂਈ ਆ 110 ਪੂਛਾ, ਇੱਕ ਲੰਬੇ ਟਾਈਮ ਵਾਲੇ ਲਾਉਣੇ ਆ ਉਹ।
ਯਾਰ ਕੁਛ ਵੀ ਹੈ ਜਾਣੀ ਹੈਗੀ ਵਧੀਆ ਆ ਉਧਰ। ਹੁਣ ਨਿਸਰੇ ਤੇ ਪਤਾ ਲੱਗੂ ਜੀਰੀ ਦੇਖੇ ਤਾਂ ਅਸਲ ਵਿੱਚ, ਪਰ ਉਹਨਾਂ ਦੇ 35 36 ਦੇ ਬਾਈ ਉੱਪਰ ਹੀ ਆਉਂਦੀ ਆ ਉਸ ਦਾ।
ਮੈਨੂੰ ਲੱਗਦਾ ਆ ਵੀ ਨਾਲੇ ਆ ਜਾਣਾ।
ਆ ਤੇਰੇ ਬਰਾਬਰ ਆ ਜਣੇ, ਉਹਦੇ ਨਾਲ ਤਾਂ ਮੈਨੂੰ ਤਾਂ ਵੱਧ ਪੱਕਿਆ ਹੋਇਆ ਲੱਗਦਾ ਇਹ ਖੇਤ।
ਇਹ ਪਤਾ ਕਾਹਦੇ ਲੱਗਦਾ ਮਾਸੜ ਤੈਨੂੰ? ਇਹਦੇ ਉੱਪਰ ਪੱਤਾ ਨਹੀਂ, ਉਹਦੇ ਪੱਤਾ ਹੈ, ਪੱਤਾ ਨਹੀਂ ਹੈਗਾ ਉਹਦੇ ਉੱਪਰ।
ਅੱਛਾ
ਨਾ ਉਹਦੇ ਉੱਪਰ ਪੱਤਾ ਹੈ, ਪੱਤਾ ਨਹੀਂ।
ਹਾਂ
ਇਹ ਬੱਲ ਦੇਖਦੀ ਤੈਨੂੰ ਦੂਰ ਤੱਕ।
ਮੱਲ ਦਿਖਦੀ ਹੈ ਤਾਂ ਹੀ ਪੀਲੇ ਚਮਕਦਾ ਜ਼ਿਆਦਾ।
ਹਾਂ ਚਲੋ ਦੇਖਦੇ ਆ ਬਾਕੀ। ਅੱਜ ਹੋ ਗਈ 6, 24 ਦਿਨ ਬਾਕੀ ਆ।
ਕੋਈ ਨਹੀਂ, ਬਹੁਤ ਟਾਈਮ ਹੈ, ਨਿਕਲ ਜਾਣੇ, ਇੰਨਾ ਟਾਈਮ ਲੰਘ ਜਾਣਾ, ਮੌਸਮ ਨੇ ਕੱਢ ਦੇਣੇ ਆ।
ਮੈਂ ਤਾਂ ਕਹਿੰਦਾ ਲੰਘ ਜਾਵੇ 24।
ਦੇਖ ਨਿਕਲ
ਇਹ ਜਿਹਾ ਹੁਣ ਗਾਂ ਗਾਂ ਹੈ ਵੀ ਨਹੀਂ, ਉਹ ਠੰਡਾ ਹੀ ਹੋਣਾ ਹੁਣ।
ਹਾਂ, ਠੰਡਾ ਹੀ ਹੋਣਾ ਮੌਸਮ ਨੇ ਗਾਹਾਂ ਗਾਹਾਂ। ਆ ਹੁਣ ਦੇਖ ਲੈ 11-12 ਵਜੇ ਵੇ, ਉਸ ਹਲੇ ਵੀ ਮੀਂਹ ਦੀ ਪਈ ਹੈ। ਮੀਂਹ ਪੈਂਦਾ ਹੀ ਤਾਂ ਹੁਣ ਤੱਕ ਹਟਿਆ, ਕਦੇ ਹਟ ਜਾਂਦਾ, ਜਦੇ ਪੈਣ ਲੱਗ ਜਾਂਦਾ ਵੀ ਜਾਣੀ ਇੰਨਾ ਵੀ ਹੁੰਦੀ
ਇਹਨਾਂ ਨੇ ਹੁਣ ਮੈਂ ਸਾਡਾ ਪੌੜੀ ਲਾ ਕੇ ਸੰਗਾ ਕਿ ਜਿੱਥੇ ਤੱਕ ਹੱਥ ਜਾਂਦਾ ਉਸ ਤੱਕ ਛਾਂਗ ਦਵਾਂ।
ਨਾ ਨਾ। ਇਹਨਾਂ ਤੋਂ ਪੌੜੀ ਲਾ ਕੇ ਛਾਂਗ ਜ਼ਿਆਦਾ ਤਾਂ ਬੂਟੇ ਤੇਰੇ ਜ਼ਿਆਦਾ ਹੁਣ
ਮੈਂ ਸੰਗ ਹੀ ਨਹੀਂ ਹੈਗਾ, 2 ਸਾਲ ਹੋ ਗਏ।
ਫਿਰ ਤਾਂ ਹੀ ਤੈਨੂੰ ਕਹਿੰਦਾ ਵੀ ਇਹਨੂੰ ਛਾਂਗ ਚੱਜ ਗਾ, ਨਾਲੇ ਇਹਦਾ ਸ਼ੌਰਾ ਜਿਹਾ ਜਿਹੜਾ ਗੈਲ ਲੱਗਦੀ ਪੱਕ ਜੂਗਾ ਬਰਾਬਰ। ਨਹੀਂ ਸ਼ੌਰੇ ਵਾਲੇ ਨਾ ਪੱਕਣ ਦੇਣੇ ਹੈਗੇ ਛੇਤੀ।
ਉੱਧਰ ਮੈਨੂੰ ਨਾਲ ਜ਼ਿਆਦਾ ਪੱਕੀ ਵੀ ਲੱਗਦੀ ਆ।
ਨਹੀਂ ਪੱਕੀ ਕੁਛ ਵੀ ਹੈ, ਇਹਨਾਂ ਖੜਾ ਦੇਣੀ ਅੱਛੀ ਦੇਖ ਲੈ ਸ਼ੌਰੇ ਨਾਲ ਜਾਂ ਛਾਵਾਂ ਹੀ ਰਹਿਣੀ ਹੈ।
ਇਹ ਆ
ਹੁਣ ਤਾਂ ਧੁੱਪਾਂ ਧਾਪਾਂ ਹੈਗੀ ਤੀ।
ਆ ਦੇ ਥੋੜੀ ਸਾਈਡ ਸਾਈਡ ਨੂੰ ਜ਼ਿਆਦਾ ਕੰਮ ਹੋਇਆ ਪਿਆ ਲੱਗਦਾ, ਰੁਕ ਜਾਣੀ ਹੈ।
ਉਹ ਕਾਹਨੂੰ ਹੋਇਆ ਵਾ? ਪੱਤਾ ਪੱਤਾ ਦੱਸਦਾ, ਉਹਦਾ ਪੱਤਾ ਪੀਲਾ ਹੋ ਗਿਆ, ਇਹਦਾ ਪੱਤਾ ਹਰਾ ਪਿਆ। ਆਹ ਤਾਂ ਦੇਖਦਾ ਜੀ ਜੜ ਤੇ ਤੇਰੇ ਉਹ ਹੋਏ ਪਏ। ਇਹਨੂੰ ਛਾਂਗ ਉਹ ਤੱਕ ਨੂੰ ਉੱਪਰ ਤੱਕ ਨੂੰ ਆ ਪੌੜੀ ਦਾ ਵੀ ਛਾਂਗ, ਨਾਲੇ ਬਾਲਣ ਹੋ ਜਾਣਾ ਨਾ।
ਪੌੜੀ ਲਾ ਕੇ ਛਾਂਗਾ ਨਾ। ਬਾਲਣ ਤਾਂ ਵਾਧੂ, ਉਹ ਵੀ ਛਾਂਗਣੇ ਯਾਰ।
ਚਾਹੇ ਜੇ ਵਾਧੂ ਹੈ ਫਿਰ ਚੁਕਾ ਦੂੰਗਾ ਮੈਂ, ਟੈਨਸ਼ਨ ਨਾ ਲੈ।
ਨਹੀਂ ਟਿਕਾਉਣਾ ਕਾਹਦੇ ਆ?
ਹਾਂ ਦੇਖ ਲਿਆ ਜੇ ਵਾਧੂ ਹੈ, ਜਦੇ ਮੁੱਕਰ ਗਿਆ ਫਿਰ ਤਾਂ ਆਏਗਾ ਵੀ ਸਾਗ ਦੇ ਕੰਮ ਆਜੂਗਾ ਬਾਲਣ, ਆਏ ਨਾ ਕਹੀ ਵਾਧੂ ਹੈ।
ਸਾਗ ਨਹੀਂ ਬਣਾਉਣਾ ਜਿਹੜਾ ਤਾਂ ਬੀਜਿਆ ਉਹ ਨਹੀਂ ਬਣਾਉਣਾ।
ਹਾਂ
ਵਾਧੂ ਕਿਹੜੀ ਚੀਜ਼ ਆ ਅੱਜ ਦੇ ਟਾਈਮ 'ਚ।
ਆ ਜਾ ਆ ਜਾ।
ਲਓ ਜੀ, ਮਿਲੋ ਬਿੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਿੰਦਰ ਕੋ ਮੈਂ ਮੰਡਾ ਕਿਆ ਕਹਿੰਦੀ ਤੇਰੀ ਬਿਮਾਰੀ?
ਹਾਂ ਜਾਏ ਉਹ ਠੀਕ ਹੈ।
ਹਾਂ
ਉਹ ਆਪਣੇ ਪੈਰ ਪਾਸੋਂ ਬਹੁਤ ਲੱਗਦੀ ਸੀ, ਅੱਜ ਉੱਥੇ ਖੜੀ ਹੈ।
ਹਾਂ,
ਉਹ ਜਦੋਂ ਪਰ ਪੱਤੇ ਹੀ ਪੀਲੇ ਪੀਲੇ ਹੈ, ਉਹ ਛਿੱਟੇ ਨੂੰ ਕੋਈ ਫਰਕ ਨਹੀਂ ਹੈਗਾ।
ਮੈਂ ਵੀ ਲਿਆਇਆ ਮਾਸੜ ਨੂੰ ਦਿਖਾ ਕੇ ਆਪਣੇ ਵਾਲੀ ਜਿਹੜੀ ਬਿਮਾਰੀ ਦੀ।
ਅੱਛਾ
ਮਾਸੜ ਕਹਿੰਦਾ ਪੱਕਦੀ ਆ।
ਅੱਛਾ,
ਹੈ ਤਾਂ ਮਾਸੜ ਟਾਕੀ ਆ।
ਉਹ ਹੈ ਟਾਕੀ ਤੇਰੇ ਜਿਹੜੀ ਸਾਰਾ ਖੇਤ ਹੋਇਆ ਪਿਆ ਨਾ ਵਿੱਚ ਪੱਕਦੀ ਆ, ਇਹਦੇ ਤਾਂ ਜ਼ਿਆਦਾ ਹੋਇਆ।
ਹਾਂ ਹਾਂ, ਮੇਰੇ ਖੇਤ ਹਰਾ ਦਾ।
ਤੇਰੇ ਤਾਂ ਖੇਤ ਹਰਾ ਤਾਂ ਨਾ ਹਲੇ ਤਾਂ। ਹਾਂ ਇਹਦੇ ਤਾਂ ਲੱਗਦੀ ਦੀ ਬਿਮਾਰੀ ਮਗਰ ਵੀ ਦਵਿਆ ਵੀ ਦੀ ਹੁੰਦੀ ਤੱਕੀ ਦਵੀ ਦੀ
ਉਹ ਇੱਥੇ ਦਾ ਜੀਰੀ ਨੂੰ ਤਾਂ ਪੈਣੇ ਦੇ ਬੰਦੇ ਬਿਮਾਰ ਹੋਏ ਪਏ ਆ।
ਹਾਂ,
ਲੈ ਆ ਹੁਣ ਮੀਂਹ ਪੈਂਦਾ ਤਾਂ ਆ ਦੇ ਲੈ,
ਹੁਣ ਧੁੱਪ ਨਿਕਲੀ
ਉਹ ਧੁੱਪਾਂ ਨਿਕਲੇ ਵੀ ਆਇਆ।
ਆ ਫੇਰ ਪੈਣ ਲੱਗ ਜਾਣਾ।
ਇੱਕ ਮੌਸਮ ਬਦਲਦਾ ਸਾਰਾ ਕੁਝ ਹੈ।
ਮੌਸਮ।
ਇਹ ਜੇ ਗਲੇ ਗੋਲੇ ਜੇ ਬੰਦੇ ਦੇ ਹਰੇਕ ਦੇ ਹੀ ਖਰਾਬ ਹੈ।
ਹਰੇਕ ਦਾ ਹੀ ਆ, ਦੁਖਦੇ ਹੀ ਆ।
ਹਾਂ ਹੋਰ ਹੈ, ਜਦ ਆਪਾਂ ਖੇਤ ਬਾਅਦ 5-4 ਦਿਨ ਬਾਅਦ ਜਾਂਦੇ ਆ, ਉਹ ਫਰਕ ਲੱਗਦਾ। ਫਿਰ ਜਦ ਆਪਾਂ ਹੁਣ ਰੋਜ਼ ਜਾਈ ਜਾਣਾ, ਉੱਥੇ ਫਿਰ ਲੱਗਣਾ ਹੀ ਹੈਗਾ।
ਫੇਰ ਨਹੀਂ ਲੱਗਣਾ। ਹਾਂ, ਪੁਆਇੰਟ ਆ ਬਾਈ ਗੱਲ ਚ।
ਗੱਲ ਪੁਆਇੰਟ ਹੈ, ਇਹ ਤਾਂ ਪਹਿਲਾਂ ਦੇਖਦਾ।
ਫਰਕ ਹੈ ਹੁਣ ਰੋਜ਼ ਦਾ ਜਿਹੜਾ ਹੋ ਜਾਊਗਾ ਇੱਕ ਜਿੰਨਾ ਚਿਰ ਵੜਦੇ ਨੀ, ਰੋਜ਼ ਗੇੜਾ ਵੱਜੂਗਾ।
ਅੱਛਾ,
ਹਾਂ ਮਨ ਵਿੱਚ ਆਏ ਰੱਖ ਕੇ ਜਾਣਾ ਵੀ ਪੱਕ ਜਾ ਛੇਤੀ ਗੇਰੀਆਂ ਮੰਡੀ, ਫੇਰ ਪੱਕੂ ਨਹੀਂ, ਫੇਰ ਪਹਿਲੀ ਆ ਜਾਊ।
ਫੇਰ ਨਹੀਂ ਪੱਕੂ। ਜੇ ਤੂੰ ਕਹੂਗਾ ਉਹ ਰੁਕ ਜਾ ਰੁਕ ਜਾ, ਫੇਰ ਉਹਨੂੰ ਪੱਕ ਜਾਣਾ।
ਨਾ ਪਹਿਲੀ ਤਾਂ ਆ ਜਾਣੀ, ਪਹਿਲੀ ਤਾਂ ਆ ਜਾਣੀ ਆ ਮੌਸਮ ਹਾਂ।
ਹੈ ਪਹਿਲੀ ਤਾਂ ਆ ਜਾਣੀ। ਅੱਜ ਜਿਹੜੀ ਮੈਂ ਦੇਖਿਆ ਇੰਨੇ ਜਣੀ ਚੱਲ ਰੰਗ ਬਦਲਿਆ ਵਾ, ਉਨੇ ਪੱਕੇ ਨਹੀਂ ਹੈਗੇ। ਨਾਲੇ ਹੁਣ ਮੌਸਮ 'ਚ ਫਰਕ ਪਈ ਜਾਂਦਾ ਕਹਾਂ ਕਹਾਂ,
ਹੁਣ ਰੁਕ ਗਈ ਜੀਰੀ।
ਰੁਕ ਗਈ, ਠੰਡ ਵੀ ਲੱਗੀ ਹੁਣ।
ਹਾਂ, ਪਹਿਲਾਂ ਬਹੁਤ ਸਪੀਡ ਫੜੀ ਦੀ।
ਠੰਡ ਵੀ ਲੱਗ ਗਈ ਹੁਣ। ਹਾਂ
ਰਾਤ ਦੇਖ ਕਿੰਨੀ ਠੰਡ ਹੋ ਗਈ ਵੀ ਤੀ।
ਹਾਂ,
ਆ ਤਕਰੀਬਨ ਅੱਧਾ ਦਿਨ ਲੰਘ ਗਿਆ ਤਾਂ ਠੰਡ 'ਚ ਲੰਘਿਆ, ਹੁਣ ਨਿਕਲੀ ਧੁੱਪਾਂ,
ਹੁਣ ਨਿਕਲੀ ਆ।
ਹਾਂ ਹਾਂ,
ਫੇਰ ਲੱਗ ਜਾਣਾ ਘੜੀ ਨੂੰ, ਪਤਾ ਨਹੀਂ ਕਿੱਥੇ ਚੜਿਆ ਹੋਣਾ ਬੱਦਲ ਨਾ। ਕੱਲ ਸ਼ਾਮ ਨੂੰ ਬਦਲੀ ਜੋ।
ਉਹ ਬਦਲੀ ਉਹ ਪੈ ਜਾਂਦੀ ਆ।
ਕੱਲ ਬਹੁਤ ਜਗ੍ਹਾ ਬਹੁਤ ਮੀਂਹ ਪਿਆ।
ਮੈਂ ਕਹਿੰਦਾ ਅੱਜ ਚੌਥਾ ਦਿਨ ਆ ਲਗਾਤਾਰ ਮੀਂਹ ਨੂੰ।
ਹਾਂ।
ਮੀਂਹ
ਚੌਥਾ ਪੰਜ ਯਾਰ ਹਫ਼ਤਾ ਹੀ ਹੋ ਗਿਆ, ਸਾਉਣ ਮੰਗਣਾ ਪੈਂਦਾ।
ਰੋਜ਼ ਪੈ ਜਾਂਦਾ ਆਪਣਾ ਇਹ।
ਹਾਂ
ਅੱਗੇ ਸਾਉਣ ਚ ਕਰਦੇ ਤੇ ਕੰਮ ਮਾਤੜ।
ਹੂੰ ਹੂੰ
ਇੱਕ ਯਾਰ ਬਾਈ ਦਾ ਫੋਨ ਆਇਆ ਤਾਂ ਉੱਥੇ ਮੋਹਾਲੀ ਤੇ ਕਿਹਾ ਤਾਂ
ਹਰਮੀਤ ਲੰਬੜਦਾਰ।
ਹਾਂ, ਹਰਮੀਤ ਬਾਈ ਲੰਬੜਦਾਰ, ਬਹੁਤ ਧੰਨਵਾਦ ਆ ਬਾਈ ਨੇ ਸਾਨੂੰ ਮੈਸੇਜ ਕਰਿਆ ਤਾ ਉਹਦਾ ਵੀ ਹਰਮੀਤ ਲੰਬੜਦਾਰ ਦਾ ਬਾਈ ਬਹੁਤ ਧੰਨਵਾਦ ਆ, ਬਾਈ ਦਾ ਭੈਣ ਰਹਿੰਦਾ ਮੋਹਾਲੀ ਆ ਉਹ ਵੀ। ਇੱਕ ਵੀਰ ਗਗਨ ਸ਼ੇਰਪੁਰ ਤੇ, ਉਹਦਾ ਵੀ ਬਹੁਤ ਧੰਨਵਾਦ ਹੈ ਵੀ ਕਹਿੰਦਾ ਮਾਸੜ ਨਾਮ ਬੋਲ ਦਿਓ ਵੀ ਚਲੋ ਅਸੀਂ ਆਪਣੇ ਵਾਲੀ ਵੀਡੀਓ ਵੀ ਬੋਲੂਗੇ।
ਇਹ ਹੁਣ ਯਾਦ ਆ ਗਿਆ।
ਜਦ ਯਾਦ ਆ ਗਿਆ ਫਿਰ ਯਾਰ ਬੋਲਣਾ ਪੈਂਦਾ, ਅਸੀਂ ਭੁੱਲ ਜਾਂਦੇ ਜਦ ਵੀਡੀਓ ਸਟਾਰਟ ਹੋ ਜਾਏ ਤਾਂ ਸਟਾਰਟ ਕਰੀ ਵੀ ਤੀ ਸਾਡੀ ਵੀਡੀਓ ਵੀ, ਉਹ ਚ ਬੋਲ ਨਹੀਂ ਹੋਇਆ, ਚੱਲ ਫਿਰ ਬੋਲਾਂਗੇ, ਕਈ ਵਾਰ ਭੁੱਲ ਜਾਂਦੇ ਅਸੀਂ।
ਚੱਕਰ ਆਈ
ਵੀ ਇਹਦੀ ਭਾਈ ਸੌਰੀ ਮੰਗਦੇ ਅਸੀਂ, ਜਿੱਥੇ ਗਲਤ ਆ, ਅਸੀਂ ਗਲਤ ਹੈ।
ਸਾਨੂੰ ਕੋਈ ਚੱਕਰ ਨਹੀਂ ਪੈਂਦਾ, ਅਸੀਂ ਭੁੱਲ ਜਾਂਦੇ ਮੌਕੇ ਪਰ।
ਜੇ ਇੱਕ ਨਾ ਫੋਨ ਕਰਕੇ ਕਹਿ ਦੇਣਾ, ਉਹ ਗੱਲ ਹੋਰ ਯਾਦ ਨਹੀਂ ਰਹਿੰਦਾ। ਜੇ ਸਾਨੂੰ WhatsApp ਪਰ ਨੰਬਰ ਆਇਆ ਹੋਵੇ ਨਾ ਮੈਸੇਜ, ਫਿਰ ਉਹ ਯਾਦ ਆ ਜਾਂਦਾ ਕਿ WhatsApp ਖੋਲਦੀ ਰਹਿੰਦੀ ਉਹ ਦਿਖੀ ਜਾਂਦੀ, ਫਿਰ ਯਾਦ ਆ ਜਾਂਦਾ, ਫਿਰ ਨਾਲੇ ਇੱਕ ਨਾਂ ਯਾਦ ਰਹਿੰਦਾ।
ਬਾਰ-ਬਾਰ ਦਿਖੀ ਜਾ ਬੰਦਾ।
ਹੁਣ ਆਹ ਸਾਨੂੰ ਸੋਚ ਕੇ ਬੋਲਣਾ ਪਿਆ, ਮੈਨੂੰ ਰਾਤ ਫੋਨ ਆਇਆ, ਮੈਂ ਤਾਂ ਹੀ ਤੈਨੂੰ ਪੁੱਛਿਆ ਬਿੰਦਰ ਕਿਆ ਨਾਮ ਹੈ।
ਕੱਲ੍ਹ ਵੀਰ ਨੇ ਕਿਹਾ, ਕਹਿੰਦਾ ਹਰਮੀਤ ਲੰਬੜਦਾਰ ਵੀ ਮੇਰਾ ਵੀ ਨਾਂ ਬੋਲੀ ਮੋਹਾਲੀ ਤੋਂ। ਮੈਂ ਕਾਪੀ 'ਤੇ ਲਿਖ ਲਿਆ ਜਦੇ।
ਠੀਕ ਹੈ।
ਮੇਰੇ ਕੋਲ ਪੈਨ ਪਿਆ ਤਾਂ ਮੈਂ ਕਾਪੀ 'ਤੇ ਲਿਖਿਆ, ਨਾਂ ਯਾਦ
ਉਹ ਚੀਜ਼ ਬਣ ਗਈ ਨਾ। ਮੈਂ ਤਾਂ ਹੀ ਪਹਿਲਾਂ ਵੀ ਕਿਹਾ ਵੀ WhatsApp ਪਰ ਭਾਈ ਭੇਜਿਆ ਕਰੋ ਵੀ। ਚਲੋ ਠੀਕ ਹੈ ਜੀ, ਮਿਲਦੇ ਆ ਕਿਤੇ ਫਿਰ ਅਗਲੇ ਵਲੋਗ 'ਚ।
ਸਤਿ ਸ਼੍ਰੀ ਅਕਾਲ।